ਅਕਾਲੀ ਦਲ ਪੁਨਰ ਸੁਰਜੀਤ ਸੁਰਜੀਤ ਹੋ ਪਾ ਰਿਹਾ ਜੀ?
ਬਹੁਤ ਵਧੀਆ। ਤੁਸੀਂ ਦੇਖੋਗੇ ਕਿ ਹੁਣ ਜਿਹੜਾ ਇੱਕ ਸਾਲ ਰਹਿੰਦਾ ਇਲੈਕਸ਼ਨ ਦੇ ਵਿੱਚ, ਇਹ ਗ੍ਰਾਫ ਕਿਵੇਂ ਉੱਪਰ ਨੂੰ ਜਾਂਦਾ ਹੈ।
ਤੁਹਾਡੇ ਧੜੇ ਨੂੰ ਛੱਡ ਕੇ ਕੋਈ BJP 'ਚ ਜਾ ਰਿਹਾ ਹੈਗਾ, ਕੋਈ Sukhbir Badal ਕਿੰਨੀ ਵਾਪਸੀ ਕਰ ਰਿਹਾ ਹੈਗਾ, ਕੋਈ ਹੋਰ ਪਾਰਟੀਆਂ ਦੇ ਵਿੱਚ ਜਾ ਰਿਹਾ ਹੈਗਾ, ਫਿਰ ਤੁਸੀਂ ਮਜ਼ਬੂਤ ਕਿਵੇਂ ਹੋ?
ਇੱਕ ਬੰਦਾ ਵੀ ਸਾਡਾ ਹੈ ਨਹੀਂ ਜਿਹੜਾ ਉੱਧਰ ਗਿਆ ਹੋਵੇ ਜਾਂ ਕਿਸੇ ਦਾ ਕੋਈ ਮਨ ਹੋਵੇ, ਸਾਰੇ ਇਕੱਠੇ ਨੇ।
ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਜੋ ਹੁਕਮਨਾਮਾ ਜਾਰੀ ਕੀਤਾ ਗਿਆ ਸੀ, ਉਸ ਦੇ ਵਿੱਚ ਗੱਲ ਪੰਥਕ ਏਕਤਾ ਦੀ ਹੋਈ ਸੀ। ਬਾਅਦ ਦੇ ਵਿੱਚ ਅਕਾਲੀ ਦਲ ਦੋ ਬਣ ਜਾਂਦੇ ਨੇ, ਇੱਕ ਪਾਸੇ ਤੁਹਾਡਾ ਧੜਾ ਖੜ ਜਾਂਦਾ ਗਾ, ਗਿਆਨੀ ਹਰਪ੍ਰੀਤ ਸਿੰਘ ਆਪਣੇ ਰੋਹਬ ਦੇ ਵਿੱਚ ਨਜ਼ਰ ਆਉਂਦੇ ਨੇ, ਐਸਜੀਪੀਸੀ ਬਾਰੇ ਉਹ ਲਗਾਤਾਰ ਬਿਆਨਬਾਜ਼ੀ ਕਰਦੇ ਨੇ, ਸੁਖਬੀਰ ਸਿੰਘ ਬਾਦਲ ਤੇ ਹਮਲਾਵਰ ਹੁੰਦੇ ਨੇ। ਵੱਖ ਹੋਣ ਦੇ ਕਾਰਨ ਕੀ ਸੀ? ਕੀ ਤੁਸੀਂ ਨਹੀਂ ਚਾਹੁੰਦੇ ਸੀ ਕਿ ਸੁਖਬੀਰ ਸਿੰਘ ਬਾਦਲ ਦੁਬਾਰਾ ਪ੍ਰਧਾਨ ਬਣੇ?
ਨਾ ਕਿਸੇ ਦੇ ਪ੍ਰਧਾਨ ਬਣਨ ਤੇ ਇਤਰਾਜ਼ ਸੀ, ਨਾ ਕਿਸੇ ਦੇ ਹੋਰ ਸੀ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਦੋ ਦਸੰਬਰ ਨੂੰ ਜਿਹੜਾ ਫੈਸਲਾ ਹੋਇਆ, ਉਹ ਸਾਰੀ ਦੁਨੀਆ ਦੇ ਵਿੱਚ ਸਲਾਹਿਆ ਕਿ ਵੀ ਇੱਕੋ ਇੱਕ ਸੰਸਥਾ ਹੈ ਦੁਨੀਆ ਦੇ ਵਿੱਚ ਜਿਹੜੀ ਇਲੈਕਟਿਡ ਸੰਸਥਾ ਹੈ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਾਰੇ ਮੰਨਦੇ ਨੇ ਤੇ ਸ਼੍ਰੀ ਹਰਿਮੰਦਰ ਸਾਹਿਬ ਤੋਂ ਵੱਡੀ ਗੱਲ ਕੋਈ ਨਹੀਂ ਹੈ।
ਗਿਆਨੀ ਹਰਪ੍ਰੀਤ ਸਿੰਘ ਦੇ ਉੱਪਰ ਵੀ ਇਹ ਇਲਜ਼ਾਮ ਨੇ ਕਿ ਉਹਨਾਂ ਨੇ ਸਭ ਕੁਝ ਏਜੰਡੇ ਤਹਿਤ ਕੀਤਾ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਵਰਤਿਆ। ਉਹ ਨਹੀਂ ਸੀ ਚਾਹੁੰਦੇ, ਕਿਉਂਕਿ ਉਹਨਾਂ ਦੇ ਉੱਪਰ ਇਹ ਇਲਜ਼ਾਮ ਨੇ ਕਿ ਉਹ ਖੁਦ ਅਕਾਲੀ ਦਲ ਨੂੰ ਲੀਡ ਕਰਨਾ ਚਾਹੁੰਦੇ ਸੀ, ਖੁਦ ਪ੍ਰਧਾਨ ਬਣਨਾ ਚਾਹੁੰਦੇ ਸੀ।
ਬਿਲਕੁਲ ਹੀ ਝੂਠ ਹੈ, ਨਾ ਕਦੇ ਕੋਈ ਮੀਟਿੰਗ ਹੋਈ। ਉਹੀ ਗੱਲ ਕਰਦੇ ਨੇ ਕਿ ਢੀਂਡਸਾ ਸਾਹਿਬ ਦੇ ਘਰੇ ਮੀਟਿੰਗ ਹੋਈ ਸੀ। ਦੋ ਦਸੰਬਰ ਦੇ ਫੈਸਲੇ ਤੋਂ ਪਹਿਲਾਂ ਕਦੇ ਵੀ ਮੀਟਿੰਗ ਹੋਈ ਹੋਵੇ, ਸਾਰੀਆਂ ਮੀਟਿੰਗਾਂ ਮੈਂ ਅਟੈਂਡ ਕਰਦਾ ਰਿਹਾ।
ਬਿਕਰਮ ਸਿੰਘ ਮਜੀਠੀਆ ਜੇਲ੍ਹ ਤੋਂ ਆਉਂਦੇ ਸਾਰ ਇੱਕ ਬਿਆਨ ਦਿੰਦੇ ਨੇ ਕਿ ਮੈਂ ਭਾਈ ਅਕਾਲੀ ਦਲ ਨੂੰ ਇਕੱਠੇ ਕਰਾਂਗਾ, ਮੈਂ ਨੰਗੇ ਪੈਰੀ ਸਭ ਕੋਲ ਜਾਵਾਂਗਾ। ਵਾਪਸੀ ਕਦੋਂ ਕਰ ਰਹੇ ਹੋ ਫਿਰ ਤੁਸੀਂ?
ਅਸੀਂ ਸਿਧਾਂਤ ਤੇ ਖੜੇ ਹਾਂ। ਮੈਂ ਤਾਂ ਇਹ ਗੱਲ ਕਹੀ ਸੀ ਕਿ ਮਜੀਠੀਆ ਸਾਹਿਬ ਨੂੰ ਆਉਣ ਦੀ ਲੋੜ ਨਹੀਂ, ਅਸੀਂ ਨੰਗੇ ਪੈਰੀਂ ਜਾਵਾਂਗੇ। ਦੋ ਦਸੰਬਰ ਦਾ ਜਿਹੜਾ ਫੈਸਲਾ ਇਨ ਮਿਨ ਲਾਗੂ ਹੋ ਜਾਵੇ।
ਜਿਹੜੇ ਤੁਹਾਡੇ ਧੜੇ ਦੇ ਪ੍ਰਧਾਨ ਨੇ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਦੇ ਉੱਪਰ ਇਹ ਵੀ ਇਲਜ਼ਾਮ ਨੇ ਕਿ ਵਿਦੇਸ਼ ਮਹਿਲਾ ਦੇ ਨਾਲ ਗਏ ਸੀ ਉਹ, ਆਪਣੀ ਸਾਲੀ ਦੇ ਨਾਲ ਜੋ ਕੁਝ ਵੀ ਉਹਨਾਂ ਨੇ ਕੀਤਾ ਉਹ ਵੀ ਉਹਨਾਂ ਦੇ ਉੱਪਰ ਇਲਜ਼ਾਮ ਨੇ। ਇਹ ਜੋ ਇਲਜ਼ਾਮ ਨੇ ਫਿਰ ਉਹ ਕਿਉਂ ਲਗਾਏ ਜਾ ਰਹੇ ਨੇ?
ਜਦੋਂ ਤੱਕ ਤੁਹਾਡੀ ਬਣਦੀ ਹੈ, ਜਦੋਂ ਤੱਕ ਤੁਹਾਡੇ ਗੁਣ ਗਾਉਂਦਾ, ਉਹਨੂੰ ਤਾਂ ਬੰਦਾ ਬਹੁਤ ਦੁੱਧ ਹੋਤਾ ਹੈ। ਜਦੋਂ ਤੁਸੀਂ ਉਹ ਤੋਂ ਉਰਾ ਪਰਾਂ ਹੋ ਗਏ, ਫਿਰ ਆਪਾਂ ਕਹਿੰਦੇ ਜਿੱਦਾਂ ਆ ਸੀ।
ਜਿੰਨੇ ਵੀ ਬਾਗੀ ਧੜੇ ਵਾਲੇ ਨੇ ਉਹ ਵਾਇਆ BJP ਦੁਬਾਰਾ ਬਾਦਲ ਧੜੇ 'ਚ ਵਾਪਸੀ ਕਰਨਗੇ।
ਕਦੇ ਸਾਡੀ BJP ਨਾਲ ਕੋਈ ਗੱਲ ਹੋਈ? ਉਹਨਾਂ ਦੀ ਰੋਜ਼ ਉਹਦਾ ਤਲਲ ਮੱਛੀ ਹੋ ਰਹੇ ਨੇ।
ਪਰ ਤੁਹਾਡੇ ਪ੍ਰਧਾਨ ਇਹ ਗੱਲ ਕਹਿੰਦੇ ਨੇ ਕਿ ਮੈਂ ਤਾਂ BJP ਨਾਲ ਮੇਰੀ ਸਾਂਝ ਆ, ਮੈਂ ਗੱਲਬਾਤ ਕਰ ਦਾਂਗਾ। ਬੇਅਦਬੀਆਂ ਹੁੰਦੀਆਂ ਨੇ, ਗੋਲੀਕਾਂਡ ਹੁੰਦਾ ਗਾ, ਜੋ ਕੁਝ ਵੀ ਪੰਜਾਬ ਦੇ ਵਿੱਚ ਵਾਪਰਦਾ, ਇਹ ਸਾਰਾ ਕੁਝ ਅਕਾਲੀ ਦਲ ਤੇ ਹੀ ਕਿਹਾ ਜਾ ਰਿਹਾ ਕਿ ਅਕਾਲੀ ਦਲ ਦੇ ਲੀਡਰਾਂ ਦੇ ਵੱਲੋਂ ਕੀਤਾ ਗਿਆ ਜਾਂ ਜਿੰਨਾ ਟਾਈਮ ਅਕਾਲੀ ਦਲ ਦੀ ਸਰਕਾਰ ਰਹੀ ਹੈਗੀ ਉਹਨਾਂ ਦੇ ਵੱਲੋਂ ਹੀ ਸਭ ਸਭ ਕੁਝ ਕੀਤਾ ਗਿਆ। ਇਹਨਾਂ ਸਵਾਲਾਂ ਦਾ ਜਵਾਬ ਤੁਸੀਂ ਵੱਖ ਹੋ ਕੇ ਕਿਵੇਂ ਪੰਥ ਨੂੰ ਦਿਓਗੇ? Rozana Lok Naad TV ਦੇਖ ਰਹੇ ਹੋ ਤੁਸੀਂ, ਮੈਂ ਅਜੇ ਰੱਖੜਾ। ਅੱਜ ਦੀ ਇੰਟਰਵਿਊ ਬੇਹੱਦ ਖਾਸ ਰਹਿਣ ਵਾਲੀ ਆ। ਅਹਿਮ ਪੰਥਕ ਮਸਲਿਆਂ ਤੇ ਗੱਲਬਾਤ ਕਰਾਂਗੇ। ਗੱਲਬਾਤ ਕਰਾਂਗੇ ਅਕਾਲੀ ਸਿਆਸਤ ਦੀ ਤੇ ਅਕਾਲੀ ਦਲ ਦੇ ਵਿੱਚੋਂ ਵੱਖ ਹੋਏ ਅਕਾਲੀ ਪੁਨਰ ਸੁਰਜੀਤ ਦੀ ਸਿਆਸਤ ਦੀ। ਅਕਾਲੀ ਦਲ ਪੁਨਰ ਸੁਰਜੀਤ ਕਿੱਥੇ ਖੜਾ, ਕੀ ਸਟ੍ਰੈਟਜੀ ਦੋ ਹਜ਼ਾਰ ਸਤਾਈ ਦੇ ਲਈ ਬਣਾਈ ਗਈ ਹੈ, ਕਿਵੇਂ ਆਉਣ ਵਾਲੇ ਸਮੇਂ ਦੇ ਵਿੱਚ ਰਨ ਕੀਤਾ ਜਾਵੇਗਾ ਤੇ ਇਹਨਾਂ ਦਿਨੀ ਦਰਮਿਆਨ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਜੋ ਏਕੇ ਨੂੰ ਲੈ ਕੇ ਬਿਆਨ ਦਿੱਤਾ ਗਿਆ ਕਿ ਸੁਰਜੀਤ ਸਿੰਘ ਰੱਖੜਾ, ਪ੍ਰੇਮ ਸਿੰਘ ਚੰਦੂਮਾਜਰਾ, ਮਨਪ੍ਰੀਤ ਸਿੰਘ ਇਆਲੀ, ਬੀਬੀ ਜਗੀਰ ਕੌਰ ਵਾਪਸੀ ਕਰਨਗੇ ਜਾਂ ਨਹੀਂ ਕਰਨਗੇ, ਇਹਨਾਂ ਸਾਰੇ ਸਵਾਲਾਂ ਦੇ ਜਵਾਬ ਲਵਾਂਗੇ। ਮੇਰੇ ਨਾਲ ਮੌਜੂਦ ਰਹਿਣਗੇ ਸਾਬਕਾ ਵਜ਼ੀਰ ਸਰਦਾਰ ਸੁਰਜੀਤ ਸਿੰਘ ਰੱਖੜਾ। ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਸਵਾਗਤ ਕਰੂੰਗਾ। ਰੱਖੜਾ ਸਾਹਿਬ, ਬਹੁਤ ਸਵਾਗਤ ਹੈ।
ਬਹੁਤ ਧੰਨਵਾਦ ਜੀ, thank you very much ਜੀ।
ਰੱਖੜਾ ਸਾਹਿਬ, ਅਕਾਲੀ ਦਲ ਪੁਨਰ ਸੁਰਜੀਤ ਸੁਰਜੀਤ ਹੋ ਪਾ ਰਿਹਾ ਜੀ?
ਅਜੇ ਜੀ ਦੇਖੋ, ਇਹਦੇ 'ਤੇ ਕੋਈ ਦੋ ਰਾਏ ਹੀ ਨਹੀਂ ਹਨ।
ਜੀ
ਜਿੰਨੇ ਸਾਡੇ ਨਾਲ ਬੰਦੇ ਨੇ, ਸਾਰੇ ਰਿਪਿਊਟਡ ਬੰਦੇ ਨੇ, ਸਾਰਿਆਂ ਦਾ ਵਧੀਆ ਰੈਪੂਟੇਸ਼ਨ ਹੈ। ਅੱਜ ਤੁਸੀਂ ਦੇਖੋ ਕੰਪੈਰੀਜ਼ਨ ਕਰਕੇ ਕਿ ਕਿਸੇ ਦੇ ਕੋਈ ਕਲਾਊਟ ਨਹੀਂ ਗਾ, ਸਾਰੇ ਬੰਦੇ ਇਮਾਨਦਾਰੀ ਦੇ ਨਾਲ ਕੰਮ।
ਬਿਲਕੁਲ
ਹਾਲਾਤ ਕੁਦਰਤੀ ਇੱਦਾਂ ਦੇ ਆਏ, ਹੜ੍ਹ ਆ ਗਏ ਅਤੇ ਉਹਦੇ ਕਰਕੇ ਅਸੀਂ ਥੋੜ੍ਹੇ ਜਿਹੇ ਪਿੱਛੇ ਵੀ ਚਲੇ ਗਏ। ਇਹਦੇ 'ਚ ਕੋਈ ਦੋ ਰਾਇਆ ਨਹੀਂ, ਅਸੀਂ ਪਿੱਛੇ ਗਏ ਹਾਂ। ਜਿੱਥੇ ਤੱਕ ਜਦੋਂ ਸਾਡੀ ਭਰਤੀ ਹੋਈ ਹੈ, ਪ੍ਰਧਾਨ ਚੁਣਿਆ, ਸਾਡਾ ਗ੍ਰਾਫ ਬਹੁਤ ਉੱਪਰ ਸੀਗਾ। ਉਹ ਤੋਂ ਬਾਅਦ ਹੜ੍ਹ ਆ ਗਏ, ਹੜ੍ਹ ਦੇ ਵਿੱਚ ਅਸੀਂ ਆਪਣੀ ਬਹੁਤੀ ਪ੍ਰੋਗਰੈਸ ਨਹੀਂ ਕਰ ਸਕੇ ਹਾਂ, ਨਾ ਉਹਨਾਂ ਕਰ ਸਕੇ, ਕਿਉਂਕਿ ਸਾਡੇ ਪ੍ਰਧਾਨ ਸਾਹਿਬ ਨਵੇਂ ਸੀਗੇ, ਨਵਾਂ ਸਾਰਾ ਕੰਮ ਸੀਗਾ, ਉਹ ਥੋੜ੍ਹਾ ਜਿਹਾ ਔਖਾ ਜਿਹਾ ਹੋ ਜਾਂਦਾ ਕੰਮ।
ਬਿਲਕੁਲ
ਅਦਰਵਾਈਜ਼ ਬਹੁਤ ਵਧੀਆ। ਅਤੇ ਤੁਸੀਂ ਦੇਖੋਗੇ ਕਿ ਹੁਣ ਜਿਹੜਾ ਇੱਕ ਸਾਲ ਰਹਿੰਦਾ ਇਲੈਕਸ਼ਨ ਦੇ ਵਿੱਚ, ਇਹ ਗ੍ਰਾਫ ਕਿਵੇਂ ਉੱਪਰ ਨੂੰ ਜਾਂਦਾ।
ਬਿਲਕੁਲ। ਤੁਸੀਂ ਕਿਹਾ ਵੀ ਬਹੁਤ ਵਧੀਆ ਚੱਲ ਰਿਹਾ, ਮਜ਼ਬੂਤੀ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਬੀਤੇ ਦਿਨੀ ਚਰਨਜੀਤ ਸਿੰਘ ਬਰਾੜ ਅਸਤੀਫਾ ਦੇ ਜਾਂਦੇ ਨੇ, ਉਸ ਤੋਂ ਬਾਅਦ ਵਰੁਣ ਕੌਂਸਲ ਅਸਤੀਫਾ ਦੇ ਜਾਂਦੇ ਨੇ। ਤੁਹਾਡੇ ਆਪਣੇ ਹਲਕੇ ਦੇ ਤੁਹਾਡੇ ਧੜੇ ਨੂੰ ਛੱਡ ਕੇ ਕੋਈ BJP 'ਚ ਜਾ ਰਿਹਾ ਹੈਗਾ, ਕੋਈ Sukhbir Badal ਕਿੰਨੀ ਵਾਪਸੀ ਕਰ ਰਿਹਾ ਹੈਗਾ, ਕੋਈ ਹੋਰ ਪਾਰਟੀਆਂ ਦੇ ਵਿੱਚ ਜਾ ਰਿਹਾ ਹੈਗਾ, ਫਿਰ ਤੁਸੀਂ ਮਜ਼ਬੂਤ ਕਿਵੇਂ ਹੋ?
ਦੇਖੋ, ਜਦੋਂ ਇਲੈਕਸ਼ਨ ਈਅਰ ਆਉਂਦਾ ਨਾ ਜੀ, ਇਹ ਹੁੰਦਾ ਹੈ। ਕਾਂਸਲ ਤਾਂ ਫੇਰ ਮੁੜ ਕੇ ਆ ਗਿਆ ਜੀ।
ਪਰ ਜੋ ਚਰਨਜੀਤ ਬਰਾੜ ਦੇ ਵੱਲੋਂ ਅਸਤੀਫਾ ਦਿੱਤਾ ਜਾਂਦਾ ਹੈਗਾ, ਸਿੱਧੇ ਤੌਰ ਤੇ ਉਹ ਐਲੀਗੇਸ਼ਨ ਲਾਉਂਦੇ ਨੇ ਕਿ ਗਿਆਨੀ ਹਰਪ੍ਰੀਤ ਸਿੰਘ ਸਿਧਾਂਤਾਂ ਤੇ ਨਹੀਂ ਟਿਕ ਪਾ ਰਹੇ, ਦੋ ਦਸੰਬਰ ਨੂੰ ਜੋ ਹੁਕਮਨਾਮਾ ਜਾਰੀ ਹੋਇਆ ਸੀ ਉਸ ਦੀ ਪੈਰਵਾਈ ਨਹੀਂ ਕੀਤੀ ਜਾ ਰਹੀ। ਕੀ ਇਸ ਚੀਜ਼ ਨੇ ਡੈਮੇਜ ਕੀਤਾ ਤੁਹਾਨੂੰ?
ਦੇਖੋ, ਇਹ ਹਾਲਾਤ ਦੀ ਗੱਲ ਹੈ, ਜੇ ਆਪਾਂ ਕਿਸੇ ਦੇ ਬਾਰੇ ਗੱਲ ਕਰੀਏ ਉਹ ਚੰਗੀ ਨਹੀਂ ਲੱਗਦੀ ਹੈ।
ਬਿਲਕੁਲ।
ਪਹਿਲਾਂ ਉਹੀ ਗੱਲ ਕਰਦੇ ਸੀ, BJP ਦੇ ਬਹੁਤ ਉਲਟ ਬੋਲਦੇ ਸੀ, ਅੱਜ ਉਹ ਕਹਿਣ ਲੱਗੇ ਕਿ BJP ਬਹੁਤ ਚੰਗੀ ਹੈ।
ਹੂੰ
ਸੋ ਇਹ ਤਾਂ ਹਰ ਬੰਦੇ ਦੀ ਆਪੋ ਆਪਣੀ ਸੋਚ ਹੈ। ਉਹਨਾਂ ਦੀ ਗਿਆਨੀ ਹਰਪ੍ਰੀਤ ਜੀ ਨਾਲ ਸ਼ੁਰੂ ਤੋਂ ਘੱਟ ਬਣਦੀ ਸੀਗੀ, ਪਰ ਗੱਲ ਇਹ ਹੈ ਪਾਰਟੀ ਦੇ ਵਿੱਚ ਰਹਿ ਕੇ ਸਿਸਟਮ ਕਿ ਇਹ ਕੰਮ ਸ਼ੁਰੂਆਤ ਤਾਂ ਚਰਨਜੀਤ ਬਰਾੜ ਨੇ ਕੀਤੀ ਸੀ।
ਬਿਲਕੁਲ
ਸਭ ਤੋਂ ਪਹਿਲਾਂ ਜਿਹੜੀ ਚਿੱਠੀ ਲਿਖੀ ਸੀ, ਚਰਨਜੀਤ ਬਰਾੜ ਨੇ ਚਿੱਠੀ ਲਿਖੀ ਸੀ ਕਿ ਆਹ ਇੱਕ ਕਮੇਟੀ ਬਣਾ ਦਿਓ, ਸੁਖਬੀਰ ਰਿਜ਼ਾਈਨ ਕਰ ਦਿਓ, ਮੈਨੂੰ ਸੈਕਟਰੀ ਬਣਾ ਦਿਓ। ਇਹ ਕੰਮ ਤਾਂ ਚਰਨਜੀਤ ਬਰਾੜ ਨੇ ਸ਼ੁਰੂ ਕੀਤਾ ਸੀਗਾ। ਸੋ ਚਲੋ, ਹਰ ਬੰਦੇ ਦੀ ਆਪੋ ਆਪਣੀ ਸੋਚ ਹੈ, ਨਾ ਕਿਸੇ ਬੰਦੇ ਦਾ ਆਉਣ ਨਾਲ ਗੱਲ ਵੱਧਦੀ ਹੈ, ਨਾ ਕਿਸੇ ਦੇ ਜਾਣ ਨਾਲ ਗੱਲ ਘਟਦੀ ਹੈ। ਇੱਕ ਜਾਂਦਾ ਤਾਂ ਦੋ ਆਉਂਦੇ ਵੀ ਨੇ।
ਬਿਲਕੁਲ
ਅਤੇ ਇਹ ਇਹ ਤਾਂ ਥੋੜ੍ਹਾ ਤੁਹਾਡਾ ਪ੍ਰਿੰਸੀਪਲ ਕੀ ਹੈ, ਸਿਧਾਂਤ ਕੀ ਹੈ, ਕਿਹੜੀ ਗੱਲ 'ਤੇ ਖੜ੍ਹੇ ਹੋ, ਉਹ 'ਤੇ ਡਿਪੈਂਡ ਕਰਦਾ ਹੈ।
ਬਿਲਕੁਲ। ਬੀਤੇ ਕੱਲ੍ਹ ਇੱਕ ਮੀਟਿੰਗ ਹੁੰਦੀ ਆ ਸਰਪ੍ਰਸਤਾਂ ਦੇ ਵਿਚਕਾਰ ਜੀ, ਉਸ ਮੀਟਿੰਗ ਦੇ ਵਿੱਚ ਕੀ ਹੋਇਆ, ਕੀ ਕੁਝ ਮਤੇ ਪਾਏ ਗਏ ਨੇ? ਗਿਆਨੀ ਹਰਪ੍ਰੀਤ ਸਿੰਘ ਬਾਰੇ ਉਹਨਾਂ ਦੀ ਪ੍ਰਧਾਨਗੀ ਨੂੰ ਛੱਡਣ ਨੂੰ ਲੈ ਕੇ ਬਹੁਤ ਸਾਰੀਆਂ ਚਰਚਾਵਾਂ ਸੀ, ਪ੍ਰਧਾਨਗੀ ਛੱਡ ਰਹੇ ਨੇ ਉਹ?
ਦੇਖੋ, ਇੱਕ ਤਾਂ ਬਹੁਤ ਗਲਤਫਹਿਮੀ ਹੈ ਕਿ ਗਿਆਨੀ ਹਰਪ੍ਰੀਤ ਪ੍ਰਧਾਨਗੀ ਛੱਡ ਰਿਹਾ, ਨਾ ਕਦੇ ਛੱਡਣ ਦੀ ਗੱਲ ਹੋਈ ਹੈ, ਅੱਜ ਤੱਕ ਕਦੇ ਵੀ ਗੱਲ ਨਹੀਂ ਹੋਈ ਹੈ। ਸੋ ਜਿਹੜੇ ਸਾਡੇ ਵਿਰੋਧੀ ਨੇ ਉਹ ਇਹ ਗੱਲਾਂ ਫੈਲਾ ਰਹੇ ਨੇ ਕਿ ਜੀ ਗਿਆਨੀ ਹਰਪ੍ਰੀਤ ਛੱਡ ਜੂਗਾ, ਲੋਕਾਂ ਨੂੰ ਸਰਪੰਚ ਦੀ ਪਾਉਣ ਦੀ ਗੱਲ ਹੈ, ਅੱਜ ਇਹ ਛੱਡ ਕੇ ਉੱਧਰ ਚਲੇ ਜਾਣਗੇ, ਇੱਧਰ ਚਲੇ ਜਾਣਗੇ, ਕਿਉਂਕਿ ਇਹ ਸਾਰੇ ਕੰਮ I T wing ਇਹਨਾਂ ਦਾ ਕਰ ਰਿਹਾ।
ਉਹਨਾਂ ਕਿ ਫਲਾਣਾ ਇਹ ਹੋ ਗਿਆ, ਫਲਾਣਾ ਫਲਾਣਾ ਨੇ ਛੱਡ ਕੇ ਫਲਾਣਾ ਮਰ ਗਿਆ। ਕਿੰਨੇ ਮੇਰਾ ਵੀ ਕਹਿਤਾ ਉਹਨਾਂ ਨੇ, ਪਰਵਿੰਦਰ ਢੀਂਡਸੇ ਦਾ ਵੀ ਕਹਿਤਾ ਉਹਨਾਂ ਨੇ, ਕੋਈ ਬੰਦਾ ਛੱਡੇ ਹੀ ਨਹੀਂ ਉਹਨਾਂ ਨੇ ਜਿਹੜਾ ਨਾ ਕਿਹਾ ਹੋਵੇ ਕਿ ਨਹੀਂ ਆ ਰਿਹਾ। ਇਹ ਤਾਂ I T wing ਦਾ ਇੱਕ ਬੰਦਾ ਵੀ ਸਾਡਾ ਹੈ ਨਹੀਂ ਜਿਹੜਾ ਉੱਧਰ ਗਿਆ ਹੋਵੇ ਜਾਂ ਕਿਸੇ ਦਾ ਕੋਈ ਮਨ ਹੋਵੇ। ਤੁਸੀਂ ਦੇਖਿਓ ਸਾਰੇ ਇਕੱਠੇ ਨੇ। ਅੱਜ ਕੱਲ੍ਹ ਸਾਡੇ ਚਾਰੇ ਸਰਪ੍ਰਸਤ ਸੀਗੇ, ਯਾਲੀ ਵੀ ਸੀਗਾ ਉੱਥੇ, ਮੈਂ ਵੀ ਉੱਥੇ ਸੀਗਾ, ਸਾਰੇ ਬੰਦੇ ਉੱਥੇ ਸੀਗੇ। ਬਹੁਤ ਪੋਜ਼ੀਟਿਵ ਗੱਲਾਂ ਹੋਈਆਂ ਨੇ। ਇੱਕੋ ਗੱਲ ਸੀ ਸਾਰਿਆਂ ਦੀ ਕਿ ਵੀ ਆਪਾਂ ਪਾਰਟੀ ਨੂੰ ਕਿਵੇਂ ਲੈ ਕੇ ਜਾਣਾ ਹੈ, ਇਮਾਨਦਾਰੀ ਤੇ ਦਿਆਨਤਦਾਰੀ ਦੇ ਨਾਲ ਕੰਮ ਕਿਵੇਂ ਕਰਨਾ ਹੈ, ਆਪਣੇ ਪੰਜਾਬ ਦੇ ਪੰਜਾਬ ਦੇ ਹਿੱਤਾਂ ਦੀ ਗੱਲ ਆਪਾਂ ਕਿਵੇਂ ਉੱਪਰ ਲਿਜਾ ਸਕਦੇ ਹਾਂ। ਇੱਕੋ ਗੱਲ ਹੈ, ਸਾਡੇ 'ਚ ਕਿਸੇ 'ਚ ਮੈਂ ਨਹੀਂ ਹੈ, ਈਗੋ ਨਹੀਂ ਹੈ ਕਿ ਵੀ ਜੇ ਮੈਨੂੰ ਆਹ ਕਰਦੇ ਤਾਂ ਹੈ। ਪਰ ਮੇਨ ਗੱਲ ਇਹ ਹੈ ਕਿ ਪੰਜਾਬ ਦਾ ਪੰਜਾਬੀਅਤ ਦਾ ਆਪਾਂ ਕੀ ਕਰ ਸਕਦੇ ਹਾਂ।
ਬਿਲਕੁਲ। ਰੱਖੜਾ ਸਾਹਿਬ, ਜਦੋਂ ਦੋ ਦਸੰਬਰ ਦੇ ਹੁਕਮਨਾਮੇ ਦਾ ਜ਼ਿਕਰ ਆਉਂਦਾ ਗਾ, ਅੱਜ ਵੀ ਇਹ ਗੱਲ ਹੁੰਦੀ ਹੈ ਕਿ ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਜੋ ਹੁਕਮਨਾਮਾ ਜਾਰੀ ਕੀਤਾ ਗਿਆ ਸੀ, ਉਸ ਦੇ ਵਿੱਚ ਗੱਲ ਪੰਥਕ ਏਕਤਾ ਦੀ ਹੋਈ ਸੀ। ਬਾਅਦ ਦੇ ਵਿੱਚ ਅਕਾਲੀ ਦਲ ਦੋ ਬਣ ਜਾਂਦੇ ਨੇ, ਇੱਕ ਪਾਸੇ ਤੁਹਾਡਾ ਧੜਾ ਖੜ੍ਹ ਜਾਂਦਾ ਗਾ, ਗਿਆਨੀ ਹਰਪ੍ਰੀਤ ਸਿੰਘ ਆਪਣੇ ਰੋਹਬ ਦੇ ਵਿੱਚ ਨਜ਼ਰ ਆਉਂਦੇ ਨੇ, ਐਸ ਜੀ ਪੀ ਸੀ ਬਾਰੇ ਉਹ ਲਗਾਤਾਰ ਬਿਆਨਬਾਜ਼ੀ ਕਰਦੇ ਨੇ, ਸੁਖਬੀਰ ਸਿੰਘ ਬਾਦਲ ਤੇ ਹਮਲਾਵਰ ਹੁੰਦੇ ਨੇ। ਵੱਖ ਹੋਣ ਦੇ ਕਾਰਨ ਕੀ ਸੀ? ਕੀ ਤੁਸੀਂ ਨਹੀਂ ਚਾਹੁੰਦੇ ਸੀ ਕਿ ਸੁਖਬੀਰ ਸਿੰਘ ਬਾਦਲ ਦੁਬਾਰਾ ਪ੍ਰਧਾਨ ਬਣੇ?
ਨਾ ਕਿਸੇ ਦੇ ਪ੍ਰਧਾਨ ਬਣਨ 'ਤੇ ਇਤਰਾਜ਼ ਸੀ, ਨਾ ਕਿਸੇ ਦੇ ਹੋਰ ਸੀ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਦੋ ਦਸੰਬਰ ਨੂੰ ਜਿਹੜਾ ਫੈਸਲਾ ਹੋਇਆ ਉਹ ਸਾਰੀ ਦੁਨੀਆ ਦੇ ਵਿੱਚ ਸਲਾਹਿਆ ਕਿ ਵੀ ਇੱਕੋ ਇੱਕ ਸੰਸਥਾ ਦੁਨੀਆ ਦੇ ਵਿੱਚ ਜਿਹੜੀ ਇਲੈਕਟਿਡ ਸੰਸਥਾ ਹੈ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਾਰੇ ਮੰਨਦੇ ਨੇ ਅਤੇ ਸ਼੍ਰੀ ਹਰਿਮੰਦਰ ਸਾਹਿਬ ਤੋਂ ਵੱਡੀ ਗੱਲ ਕੋਈ ਨਹੀਂ ਹੈ।
ਬਿਲਕੁਲ
ਜੋ ਉੱਥੇ ਹੁਕਮਨਾਮਾ ਜਾਰੀ ਹੋ ਜਾਂਦਾ ਹੈ, ਵੱਡੇ ਤੋਂ ਵੱਡਾ ਆ ਕੇ ਵੀ ਉੱਥੇ ਨਤਮਸਤਕ ਹੁੰਦਾ ਹੈ ਔਰ ਉਸ ਫੈਸਲੇ ਨੂੰ ਮੰਨਦਾ ਹੈ।
ਬਿਲਕੁਲ।
ਉੱਥੇ ਨਾ ਗਵਾਹ ਲਿਆ ਜਾਂਦੇ ਨੇ, ਨਾ ਕੁਝ ਹੋਰ ਲਿਆ ਜਾਂਦਾ ਹੈ। ਬਹੁਤ ਵੱਡਾ ਮੈਸੇਜ ਗਿਆ ਸੀਗਾ ਅਤੇ ਉਹ ਤੋਂ ਬਾਅਦ ਦੇ ਵਿੱਚ ਅਸੀਂ ਵੀ ਸਹਿਮਤੀ ਦੇ ਦਿੱਤੀ ਸੀਗੀ ਸਾਰਿਆਂ ਨੇ। ਜਿਹਨੂੰ ਸਜ਼ਾ ਲੱਗੀ ਉਹਨੇ ਸਜ਼ਾ ਭੁਗਤੀ, ਸਾਨੂੰ ਸੇਵਾ ਲੱਗੀ ਅਸੀਂ ਸੇਵਾ ਲਾਈ, ਸੇਵਾ ਕੀਤੀ ਅਸੀਂ ਉੱਥੇ। ਸੋ ਉਹ ਤੋਂ ਬਾਅਦ ਦੇ ਵਿੱਚ ਅਸੀਂ ਆਪਣੀ ਸੁਧਾਰ ਲਹਿਰ ਦਾ ਬੰਦ ਕਰਤੀ। ਅਸੀਂ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਗਏ ਅਤੇ ਉਹਨਾਂ ਨੂੰ ਕਿਹਾ ਕਿ ਤੁਸੀਂ ਹੁਕਮ ਕੀਤਾ ਸੀ ਕਿ ਸਾਰੇ ਚੁੱਲ੍ਹੇ ਸਮੇਟ ਕੇ ਇਕੱਠੇ ਹੋਵੋ, ਅਸੀਂ ਆਪਣਾ ਚੁੱਲ੍ਹਾ ਸਮੇਟ ਕੇ ਵਾਪਸ ਆ ਗਏ ਹਾਂ, ਅਸੀਂ ਵਾਪਸ ਚਲੇ ਗਏ ਸਾਰੇ। ਪਰ ਫਿਰ ਜਦੋਂ ਉਹਨਾਂ ਦੀ ਗੱਲ ਆਈ ਅਤੇ ਉਹ ਕਹਿਣ ਲੱਗੇ ਵੀ ਨਹੀਂ ਜੀ, ਤਾਂ ਪਾਰਟੀ ਚੋਂ ਕੱਢੇ ਹੋਏ ਨੇ ਜੀ ਇਹ, ਜੀ ਪਹਿਲਾਂ ਅਰਜ਼ੀ ਦੇਣ ਜੀ, ਫਿਰ ਮਾਫੀ ਮੰਗਣ ਜੀ, ਫਿਰ ਅਸੀਂ ਦੇਖਾਂਗੇ ਕੀ ਸੋਚਾਂਗੇ, ਫਿਰ ਅਸੀਂ ਦੁਬਾਰੇ ਫਿਰ ਅਕਾਲ ਸਾਹਿਬ, ਫਿਰ ਉਹਨੇ ਕਿਹਾ ਵੀ ਤੁਸੀਂ ਕਰਨਾ ਕਰ ਲਓ। ਸੋ ਅਸੀਂ ਤਾਂ ਇਨ ਬਿਨ ਜੋ ਸ਼੍ਰੀ ਅਕਾਲ ਤਖਤ ਸਾਹਿਬ ਨੇ ਹੁਕਮ ਕੀਤਾ ਸੀ ਉਹਦੇ ਉੱਤੇ ਪਹਿਰਾ ਦਿੱਤਾ, ਅੱਜ ਵੀ ਉਹਦੇ ਪਹਿਰਾ ਦੇ ਰਹੇ ਹਾਂ। ਸਾਡਾ ਕੋਈ ਬਣੇ ਨਾ ਬਣੇ, ਸਾਡੀ ਬਹੁਤ ਚੜ੍ਹਤ ਹੋ ਜੇ, ਅਸੀਂ ਬਹੁਤ ਥੱਲੇ ਆ ਜਾਈਏ, ਪਰ ਅਸੀਂ ਜਿਹੜਾ ਦੋ ਦਸੰਬਰ ਨੂੰ ਫੈਸਲਾ ਹੋਇਆ ਉਹ ਤੋਂ ਇੱਕ ਇੰਚ ਵੀ ਉਰਾ ਪਰਾਂ ਨਹੀਂ ਹੁੰਦੇ।
ਪਰ ਦੋ ਦਸੰਬਰ ਦੇ ਹੁਕਮਨਾਮੇ ਤੋਂ ਪਹਿਲਾਂ ਇੱਕ ਗੱਲ ਇਹ ਵੀ ਆਉਂਦੀ ਹੈ, ਪ੍ਰੇਮ ਸਿੰਘ ਚੰਦੂਮਾਜਰਾ ਦੇ ਵੱਲੋਂ ਜੋ ਬਿਆਨ ਦਿੱਤਾ ਜਾਂਦਾ ਗਾ ਕਿ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਮੀਟਿੰਗ ਹੁੰਦੀ ਆ, ਗਿਆਨੀ ਹਰਪ੍ਰੀਤ ਸਿੰਘ ਦੇ ਉੱਪਰ ਵੀ ਇਹ ਇਲਜ਼ਾਮ ਨੇ ਕਿ ਉਹਨਾਂ ਨੇ ਸਭ ਕੁਝ ਏਜੰਡੇ ਤਹਿਤ ਕੀਤਾ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਵਰਤਿਆ। ਉਹ ਨਹੀਂ ਸੀ ਚਾਹੁੰਦੇ ਕਿਉਂਕਿ ਉਹਨਾਂ ਦੇ ਉੱਪਰ ਇਹ ਇਲਜ਼ਾਮ ਨੇ ਕਿ ਉਹ ਖੁਦ ਅਕਾਲੀ ਦਲ ਨੂੰ ਲੀਡ ਕਰਨਾ ਚਾਹੁੰਦੇ ਸੀ, ਖੁਦ ਪ੍ਰਧਾਨ ਬਣਨਾ ਚਾਹੁੰਦੇ ਸੀ ਜੀ।
ਬਿਲਕੁਲ ਹੀ ਝੂਠ ਹੈ ਇਹ।
ਨਾ ਕਦੇ ਕੋਈ ਮੀਟਿੰਗ ਹੋਈ। ਉਹੀ ਗੱਲ ਕਰਦੇ ਨੇ ਕਿ ਢੀਂਡਸਾ ਸਾਹਿਬ ਦੇ ਘਰੇ ਮੀਟਿੰਗ ਹੋਈ ਸੀ। ਮੇਰਾ ਖਿਆਲ ਨਹੀਂ ਕਿ ਦੋ ਦਸੰਬਰ ਦੇ ਫੈਸਲੇ ਤੋਂ ਪਹਿਲਾਂ ਕਦੇ ਵੀ ਮੀਟਿੰਗ ਹੋਈ ਹੋਵੇ। ਸਾਰੀਆਂ ਮੀਟਿੰਗਾਂ ਮੈਂ ਅਟੈਂਡ ਕਰਦਾ ਰਿਹਾ, ਕੋਈ ਮੀਟਿੰਗ ਇਹੀ ਜਿਹੜੀ ਈਵਨ ਇਹੀ ਨਹੀਂ ਕਿਤੇ ਗਿਆ ਹੀ ਹੋਵੇ ਇਹ, ਮੇਰਾ ਖਿਆਲ ਤਾਂ ਗਿਆ ਵੀ ਹੈ ਨਹੀਂ ਕਿਤੇ ਗਿਆਨੀ ਹਰਪ੍ਰੀਤ। ਇਹ ਪਤਾ ਨਹੀਂ ਕਿੱਥੋਂ ਗੱਲ ਚਲਾਈ, ਕੀ ਚਲਾਈ। ਨਾ ਉਹ ਪ੍ਰਧਾਨ ਬਣਨਾ ਚਾਹੁੰਦਾ ਸੀ। ਤੁਸੀਂ ਦੇਖਿਆ ਪ੍ਰਧਾਨ ਬਣਨ ਤੋਂ ਪਹਿਲਾਂ ਵੀ ਉਹਨੇ ਲਿਖਿਆ ਸੀ ਕਿ ਮੈਂ ਪ੍ਰਧਾਨ ਨਹੀਂ ਬਣਨਾ, ਤੇ ਸਾਰੇ ਬੰਦੇ ਉਹ ਤਾਂ ਛੱਡ ਕੇ ਰਾਜੀ ਸੀ ਆਪਣਾ, ਉਹ ਤਾਂ ਬੜੇ ਧੱਕੇ ਨਾਲ ਪ੍ਰਧਾਨ ਬਣਾਇਆ ਸੀਗਾ।
ਪਰ ਬਾਦਲ ਧੜਾ ਤਾਂ ਇਹ ਗੱਲ ਕਹਿੰਦੇ ਰਹੇ ਵੀ ਗਿਆਨੀ ਹਰਪ੍ਰੀਤ ਸਿੰਘ ਪ੍ਰਧਾਨ ਬਣਨਾ ਚਾਹੁੰਦੇ ਸੀ। ਉਹ ਕਹਿੰਦੇ ਸੀ ਤੁਸੀਂ ਅਕਾਲੀ ਦਲ ਛੱਡੋ, ਤੁਹਾਡੇ ਤੋਂ ਅਕਾਲੀ ਦਲ ਨਹੀਂ ਚੱਲ ਰਿਹਾ, ਤੁਸੀਂ ਮੈਨੂੰ ਪ੍ਰਧਾਨ ਲਾਓ, ਮੈਂ ਤੁਹਾਨੂੰ ਅਕਾਲੀ ਦਲ ਚਲਾ ਕੇ ਦਿਖਾਉਂਦਾ।
ਦੇਖੋ, ਸਾਰੀਆਂ ਗੱਲਾਂ ਬਣਾਈਆਂ ਹੋਈਆਂ ਨੇ। ਗਿਆਨੀ ਹਰਪ੍ਰੀਤ ਨੇ ਕਦੇ ਵੀ ਨਹੀਂ ਕਿਹਾ ਕਿ ਮੈਂ ਪ੍ਰਧਾਨ ਬਣਨਾ। ਉਹਨੂੰ ਤਾਂ ਬੜੇ ਧੱਕੇ ਨਾਲ ਪ੍ਰਧਾਨ ਬਣਾਇਆ, ਸਰਬਸੰਮਤੀ ਦੇ ਨਾਲ ਬਣਾਇਆ ਸੀਗਾ। ਇੱਕ ਵੀ ਦੱਸ ਦਿਓ ਕਿ ਇੱਕ ਬੰਦੇ ਨੇ ਵੀ ਉਹਦਾ ਵਿਰੋਧ ਕੀਤਾ ਹੋਵੇ ਪ੍ਰਧਾਨ ਬਣਨ ਤੇ? ਸਾਰਿਆਂ ਨੇ ਸਰਬਸੰਮਤੀ ਦੇ ਨਾਲ ਕੀਤਾ ਸੀਗਾ। ਸੋ ਇਹ ਮੈਂ ਤੁਹਾਨੂੰ ਦੱਸਿਆ ਵੀ ਉਹਨਾਂ ਦਾ I T wing ਬਹੁਤ ਤਕੜਾ ਹੈ। ਇਹ ਗੱਲਾਂ ਕਰਨ ਨੂੰ ਕਿ ਦੂਜੇ ਨੂੰ ਨੀਵਾਂ ਦਿਖਾਉਣ ਨੂੰ, ਆਪਣੀ ਬਹੁਤ ਗੱਲ ਉੱਪਰ ਕਰਨ ਨੂੰ, ਪਰ ਹੋਣਾ ਉਹੀ ਹੈ ਜੋ ਪਰਮਾਤਮਾ ਨੇ ਕਰਨਾ, ਗੁਰੂ ਮਹਾਰਾਜ ਨੇ ਕਰਨਾ।
ਤੁਸੀਂ ਲੋਕਾਂ ਦੇ ਵਿੱਚ ਜਾ ਰਹੇ ਹੋਗੇ, ਲੋਕ ਤੁਹਾਨੂੰ ਪ੍ਰਵਾਨ ਕਰ ਰਹੇ ਨੇ?
ਕੋਈ ਦੋ ਰਾਏ ਨਹੀਂ ਇਹਦੇ 'ਚ। ਕਿੰਨੀ ਇੱਜ਼ਤ ਮਾਨ ਤੁਸੀਂ ਦੇਖਿਆ ਹੈ, ਜਦੋਂ ਅਸੀਂ ਮੈਂਬਰਸ਼ਿਪ ਕੀਤੀ ਹੈ, ਕਿੱਡੇ ਕਿੱਡੇ ਇਕੱਠ ਹੁੰਦੇ ਸੀ, ਕਿੰਨਾ ਲੋਕ ਸਤਿਕਾਰ ਦਿੰਦੇ ਸੀ। ਮੇਰਾ ਖਿਆਲ ਹੈ ਇੱਕ ਰਿਕਾਰਡ ਹੋਣਾ, ਜਿਵੇਂ ਜਿਸ ਜਿਹੀ ਭਰਤੀ ਸਾਡੀ ਹੋਈ ਹੈ, ਇਹੋ ਜਿਹੀ ਭਰਤੀ ਕਦੇ ਕਿਸੇ ਨੇ ਕੀਤੀ ਹੈ? ਮੈਨੂੰ ਦੱਸ ਦਿਓ, ਕਿਸੇ ਪਾਰਟੀ ਨੇ ਵੀ ਕੀਤੀ ਹੋਵੇ। ਜਿਵੇਂ ਇਕੱਠ ਕਰਨਾ ਹੈ, ਉੱਥੇ ਜਾ ਕੇ ਬੋਲਣਾ ਹੈ, ਉੱਥੇ ਗੱਲ ਕਰਨੀ ਹੈ, ਉੱਥੇ ਲੋਕਾਂ ਨੇ ਪਰਚੀਆਂ ਲੈਣੀਆਂ ਨੇ।
ਹੂੰ Bikram ਸਿੰਘ ਮਜੀਠੀਆ ਜੇਲ੍ਹ ਤੋਂ ਆਉਂਦੇ ਸਾਰ ਇੱਕ ਬਿਆਨ ਦਿੰਦੇ ਨੇ ਕਿ ਮੈਂ ਭਾਈ ਅਕਾਲੀ ਦਲ ਨੂੰ ਇਕੱਠੇ ਕਰਾਂਗਾ, ਮੈਂ ਨੰਗੇ ਪੈਰੀ ਸਭ ਕੋਲ ਜਾਵਾਂਗਾ। ਵਾਪਸੀ ਕਦੋਂ ਕਰ ਰਹੇ ਹੋ ਫਿਰ ਤੁਸੀਂ?
ਨਾ ਤਾਂ ਵਾਪਸੀ ਦੀ ਗੱਲ ਹੋਈ ਹੈ, ਅਸੀਂ ਸਿਧਾਂਤ ਤੇ ਖੜ੍ਹੇ ਹਾਂ। ਅੱਜ ਵੀ ਉਹ ਮੈਂ ਤਾਂ ਇਹ ਗੱਲ ਕਹੀ ਸੀ ਕਿ ਮਜੀਠੀਆ ਸਾਹਿਬ ਨੂੰ ਆਉਣ ਦੀ ਲੋੜ ਨਹੀਂ, ਅਸੀਂ ਨੰਗੇ ਪੈਰੀਂ ਜਾਵਾਂਗੇ, ਵੀ ਸ਼ਰਤ ਦੋ ਦਸੰਬਰ ਦਾ ਜਿਹੜਾ ਫੈਸਲਾ ਇਨ ਮਿਨ ਲਾਗੂ ਹੋ ਜਾਵੇ, ਉਹ ਤੋਂ ਉਰਾ ਪਰਾਂ ਨਹੀਂ ਜਾ ਸਕਦੇ ਸੀ।
ਦੋ ਦੋ ਦਸੰਬਰ ਦੇ ਫੈਸਲੇ ਦੀ ਜਦੋਂ ਵੀ ਗੱਲ ਆਉਂਦੀ ਹੈ, ਸਿਧਾਂਤ ਕੀ ਸੀਗੇ? ਤੁਸੀਂ ਕੀ ਸਮਝਦੇ ਵੀ ਉਹ ਕਿਉਂ ਨਹੀਂ ਉਸ ਤਰ੍ਹਾਂ ਦੇ ਨਾਲ ਲਾਗੂ ਕੀਤੇ ਗਏ? ਕੀ ਸੁਖਬੀਰ ਸਿੰਘ ਬਾਦਲ ਦਾ ਦੁਬਾਰਾ ਪ੍ਰਧਾਨ ਬਣਨਾ ਹੀ ਗਲਤ ਆ?
ਸੁਖਬੀਰ ਦੇ ਪ੍ਰਧਾਨ ਬਣਨ ਜਾਂ ਨਾ ਬਣਨ ਦੀ ਕੋਈ ਗੱਲ ਹੀ ਹੈ ਨਹੀਂ। ਪਹਿਲੀ ਗੱਲ ਤਾਂ ਉਹਨਾਂ ਨੇ ਮੁਕਤਸਰ ਸਾਹਿਬ ਜਾ ਕੇ ਕਹਿਤਾ ਕਿ ਮੈਂ ਤਾਂ ਕੁਝ ਕੀਤਾ ਹੀ ਨਹੀਂ ਹੈ, ਮੈਂ ਤਾਂ ਐਵੇਂ ਮੰਨ ਗਿਆ। ਤੁਸੀਂ ਰੱਬ ਦੇ ਘਰ ਦੇ ਵਿੱਚ ਜਾ ਕੇ ਕਹੋਗੇ ਮੈਂ ਝੂਠ ਬੋਲ ਕੇ ਆਇਆ ਉੱਥੇ, ਹੁਣ ਮੈਂ ਸੱਚ ਬੋਲਦਾ। ਇਹ ਇੱਕ ਪਹਿਲੀ ਗੱਲ ਤਾਂ ਇਹ ਹੈ। ਦੂਜੀ ਗੱਲ, ਸ਼੍ਰੀ ਅਕਾਲ ਤਖਤ ਸਾਹਿਬ ਨੇ ਸੱਤ ਮੈਂਬਰੀ ਕਮੇਟੀ ਬਣਾਈ। ਜਿਹੜੇ ਦੋ ਸੀਨੀਅਰ ਮੋਸਟ ਮੈਂਬਰ ਸੀਗੇ, ਜਿਹੜੇ ਉਹਨਾਂ ਦੇ ਖਾਸ ਸੀਗੇ, ਧਾਮੀ ਸਾਹਿਬ ਵੀ ਉਹਨਾਂ ਨੇ ਬਣਾਏ ਸੀਗੇ, ਬਡੂੰਗਰ ਸਾਹਿਬ ਵੀ ਉਹਨਾਂ ਨੇ ਬਣਾਏ ਸੀ, ਦੋਏ ਛੱਡ ਕੇ ਵਗ ਗਏ। ਇਹਦਾ ਮਤਲਬ ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਇਹਨੂੰ ਤਾਰਪੀਡੋ ਕਰ ਦਈਏ। ਇਹ ਤਾਂ ਮੈਂ ਧੰਨਵਾਦ ਕਰਦਾ ਕਿ ਜਿਹੜੇ ਪੰਜ ਮੈਂਬਰ ਸੀ ਖੜ੍ਹੇ ਰਹੇ, ਅਕਾਲ ਤਖਤ ਸਾਹਿਬ ਨੇ ਹੁਕਮ ਕੀਤਾ ਕਿ ਪੰਜਾਂ ਨੂੰ ਮੈਂ ਹੁਕਮ ਕਰਦਾ ਕਿ ਤੁਸੀਂ ਭਰਤੀ ਕਰੋ, ਔਰ ਉਹਨਾਂ ਨੇ ਭਰਤੀ ਕੀਤੀ। ਇਹ ਨਹੀਂ ਕਰ ਕਿ ਭਰਤੀ ਕੀਤੀ ਕਿ ਉਹਨਾਂ ਨੇ ਪਰਚੀਆਂ ਬਣਤੀਆਂ ਤੇ ਅੰਦਰ ਬੈਠ ਕੇ ਕਰ ਲਈ। ਲੋਕਾਂ ਦੇ ਵਿੱਚ ਜਾ ਕੇ, ਜ਼ਿਲ੍ਹਿਆਂ ਦੇ ਵਿੱਚ ਜਾ ਕੇ ਭਰਤੀ ਕੀਤੀ ਆ ਉਹਨਾਂ ਨੇ। ਤੇ ਸੋ ਇਹ ਭਰਤੀ ਇਹ ਕਰਨਾ ਬਣਦਾ ਸੀਗਾ। ਉਹਨਾਂ ਨੇ ਤਾਂ ਮੰਨਿਆ ਹੀ ਨਹੀਂ, ਹੁਕਮਨਾਮਾ ਹੀ ਨਹੀਂ ਮੰਨਿਆ ਹੈ। ਉਹਨਾਂ ਨੇ ਤਾਂ ਆਪਣੀ ਭਰਤੀ ਕਰਨੀ ਸ਼ੁਰੂ ਕੀਤੀ। ਪੰਜ ਮੈਂਬਰ ਦੀ ਕਮੇਟੀ ਦੀ ਇੱਕ ਦੱਸ ਦੇਣ ਕਿ ਵੀ ਉਹਨਾਂ ਨੇ ਇੱਕ ਵੀ ਪਰਚੀ ਕੱਟੀ ਹੋਵੇ ਜਿਹਦੇ ਕਿਹਾ ਹੋਵੇ ਕਿ ਆਹ ਅਕਾਲ ਤਖਤ ਸਾਹਿਬ ਨੇ ਬਣਾਈ ਸੀਗੀ ਤੇ ਆਹ ਇੱਥੇ ਅਸੀਂ ਭਰਤੀ ਕਰ ਰਹੇ ਹਾਂ।
ਉਹ ਤਾਂ ਤੁਹਾਡੀ ਭਰਤੀ ਨੂੰ ਬੋਗਸ ਦੱਸਦੇ ਨੇ ਵੀ ਉਹ ਤਾਂ ਕਹਿੰਦੇ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਕੋਈ ਵੀ ਉਹਨਾਂ ਕੋਲ ਸਲਿੱਪ ਨਹੀਂ ਸੀਗੀ, ਉਹ ਤਾਂ ਪੰਜ ਮੈਂਬਰੀ ਕਮੇਟੀ ਸੀ, ਉਹਨਾਂ ਦੇ ਵੱਲੋਂ ਹੀ ਭਰਤੀ ਕੀਤੀ ਗਈ ਆ।
ਪੰਜ ਮੈਂਬਰੀ ਕਮੇਟੀ ਕਿਹਨੇ ਬਣਾਈ ਸੀ?
ਸੱਤ ਮੈਂਬਰੀ ਬਣਾਈ ਗਈ ਸੀ ਜੀ।
ਸੱਤ ਮੈਂਬਰੀ ਕਮੇਟੀ, ਮੈਂ ਪਹਿਲਾਂ ਕਿਹਾ ਸੱਤ ਮੈਂਬਰੀ ਕਮੇਟੀ ਬਣਾਈ ਸੀਗੀ। ਦੋ ਮੈਂਬਰ ਜਿਹੜੇ ਸੀਨੀਅਰ ਮੋਸਟ ਸੀਗੇ, ਜਿਹੜੇ ਸਭ ਤੋਂ ਵੱਧ ਨੇੜੇ ਸੀ ਉਸ ਧੜੇ ਦੇ, ਉਹ ਛੱਡ ਕੇ ਭੱਗ ਗਏ।
ਤੁਸੀਂ ਉਹਨਾਂ ਨਾਲ ਗੱਲਬਾਤ ਕੀਤੀ ਵੀ ਛੱਡਣ ਦੇ ਕੀ ਕਾਰਨ ਸੀ, ਕਿਉਂ ਉਹਨਾਂ ਨੇ ਛੱਡਿਆ ਜੀ?
ਜਿਹੜੀ ਪੰਜ ਮੈਂਬਰੀ ਕਮੇਟੀ ਹੈ, ਇਹ ਜਾਂਦੇ ਰਹੇ ਨੇ, ਮੀਟਿੰਗਾਂ ਕਰਦੇ ਰਹੇ ਨੇ ਉਹਨਾਂ ਨਾਲ, ਇਕੱਠੇ ਜਾਂਦੇ ਰਹੇ ਨੇ। ਇਹ ਗੱਲ ਨਹੀਂ ਕਿ ਮੀਟਿੰਗਾਂ ਨਹੀਂ, ਇੱਕ ਦੋ ਮੀਟਿੰਗਾਂ ਹੋਈਆਂ ਨੇ ਇਹਨਾਂ ਦੀਆਂ, ਸੱਤ ਦੇ ਸੱਤ ਇਕੱਠੇ ਮੀਟਿੰਗਾਂ ਕਰਦੇ ਰਹੇ ਨੇ। ਖੈਰ ਸਾਡਾ ਤਾਂ ਕੋਈ ਲਾਗਾ ਦੇਗਾ ਹੈ ਹੀ ਨਹੀਂ ਸੀ ਉਹਨਾਂ ਦੇ ਨਾਲ, ਪਰ ਇਹ ਮੀਟਿੰਗਾਂ ਕਰਦੇ ਰਹੇ ਨੇ। ਇਹ ਤਾਂ ਫਿਰ ਜਦੋਂ ਹੁਕਮਨਾਮਾ ਆ ਗਿਆ ਉਹਨਾਂ ਨੂੰ ਵੀ ਤੁਸੀਂ ਛੱਡੋ। ਤੇ ਦੇਖੋ ਉਹਨਾਂ ਦੇ ਦੱਸਣ ਮੁਤਾਬਕ, ਮੈਨੂੰ ਨਹੀਂ ਪਤਾ, ਝੁੰਦਾ ਸਾਹਿਬ ਕਹਿੰਦੇ ਮੈਨੂੰ ਵੀ ਕਿਹਾ ਸੀ, ਆਈ ਕਹਿੰਦਾ ਮੈਨੂੰ ਵੀ ਕਿਹਾ ਸੀ ਕਿ ਵੀ ਤੁਸੀਂ ਇਹ ਭਰਤੀ ਨਾ ਕਰੋ।
ਪਰ ਅੱਜ ਜਿਹੜੇ ਤੁਹਾਡੇ ਧੜੇ ਦੇ ਪ੍ਰਧਾਨ ਨੇ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਦੇ ਉੱਪਰ ਇਹ ਵੀ ਇਲਜ਼ਾਮ ਨੇ ਕਿ ਵਿਦੇਸ਼ ਮਹਿਲਾ ਦੇ ਨਾਲ ਗਏ ਸੀ ਉਹ, ਆਪਣੀ ਸਾਲੀ ਦੇ ਨਾਲ ਜੋ ਕੁਝ ਵੀ ਉਹਨਾਂ ਨੇ ਕੀਤਾ ਉਹ ਵੀ ਉਹਨਾਂ ਦੇ ਉੱਪਰ ਇਲਜ਼ਾਮ ਨੇ। ਇਹ ਜੋ ਇਲਜ਼ਾਮ ਨੇ ਫਿਰ ਉਹ ਕਿਉਂ ਲਗਾਏ ਜਾ ਰਹੇ ਨੇ?
ਦੇਖੋ ਤੁਸੀਂ ਇੱਕ ਚੀਜ਼ ਦੱਸੋ, ਜਦੋਂ ਉਹਨੂੰ ਭਰਤੀ ਕੀਤਾ ਉਹ ਤੋਂ ਬਾਅਦ ਦੇ ਵਿੱਚ ਉਹ ਜਥੇਦਾਰ ਸਾਹਿਬ ਬਣਦੇ ਨੇ, ਫਿਰ ਉਹ ਬਾਹਰ ਜਾਂਦੇ ਨੇ, ਸਾਰੀ ਇਨਕੁਆਇਰੀ ਹੁੰਦੀ ਹੈ। ਇਨਕੁਆਇਰੀ ਕਿਹਨੇ ਕੀਤੀ ਹੈ? ਐਸਜੀਪੀਸੀ ਨੇ ਕੀਤੀ ਹੈ, ਸਰ ਸੁਖਬੀਰ ਸਿੰਘ ਬਾਦਲ ਦੇ ਧੜੇ ਨੇ ਕੀਤੀ ਹੈ। ਉਦੋਂ ਸਾਰਾ ਕੁਝ ਠੀਕ ਸੀਗਾ। ਜਦ ਦੋ ਦਸੰਬਰ ਦਾ ਫੈਸਲਾ ਆ ਗਿਆ, ਫਿਰ ਇਹ ਸਾਰੇ ਐਲੀਗੇਸ਼ਨ ਖੜੇ ਹੋ ਗਏ। ਇੱਥੇ ਬਸ ਨਹੀਂ, ਚਲੋ ਮੰਨ ਲਓ ਉਹਦਾ ਕਸੂਰ ਸੀਗਾ, ਫਿਰ ਤੁਸੀਂ ਦੂਜੇ ਪਾਸੇ ਕੀ ਕਹੋਗੇ ਜੀ? ਉਹ ਤੋਂ ਬਾਅਦ ਗਿਆਨੀ ਸੁਲਤਾਨ ਸਿੰਘ ਨੂੰ ਵੀ ਹਟਾਤਾ, ਅਕਾਲ ਤਖਤ ਜਥੇਦਾਰ ਸਾਹਿਬ ਨੂੰ ਵੀ ਹਟਾਤਾ, ਕਿ ਸਾਰੇ ਹੀ ਸੀ। ਸੋ ਜਦੋਂ ਤੱਕ ਤੁਹਾਡੀ ਬਣਦੀ ਹੈ, ਜਦੋਂ ਤੱਕ ਤੁਹਾਡੇ ਗੁਣ ਗਾਉਂਦਾ, ਉਹਨੂੰ ਤਾਂ ਬੰਦਾ ਬਹੁਤ ਦੁੱਧ ਹੋਤਾ ਹੈ। ਜਦੋਂ ਤੁਸੀਂ ਉਹ ਤੋਂ ਦੂਰ ਉਰਾਂ ਪਰਾਂ ਹੋ ਗਏ, ਫਿਰ ਆਪਾਂ ਕਹਿੰਦੇ ਜਿੱਦਾਂ ਆਹ ਸੀ। ਇਹ ਨਹੀਂ ਗੱਲ ਕਰਨੀ ਚਾਹੀਦੀ। ਸਾਡੀ ਡਿਊਟੀ ਬਣਦੀ ਹੈ ਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਜਥੇਦਾਰ ਸਾਹਿਬ ਜਿੰਨੇ ਸਾਡੇ ਜਥੇਦਾਰ, ਉਹਨਾਂ ਦਾ ਵੱਧ ਤੋਂ ਵੱਧ ਸਤਿਕਾਰ ਕਰੀਏ। ਉਹਦੀ ਇੱਕ ਵਿਧੀ ਵਿਧਾਨ ਹੋਵੇ ਕਿ ਇਸ ਤਰ੍ਹਾਂ ਲਾਉਣਾ, ਇਸ ਤਰ੍ਹਾਂ ਹਟਾਉਣਾ। ਆਪਾਂ ਤਾਂ ਇਹ ਸਮਝਦੇ ਹਾਂ ਕਿ ਜਦੋਂ ਮਰਜ਼ੀ ਇਹਨੂੰ ਫੜ ਕੇ ਲਾ ਦਿਓ, ਜਿੰਨੇ ਮਰਜ਼ੀ ਬਿਠਾ ਲਓ। ਸੋ ਉਹ ਜਿੰਨੇ ਮਰਜ਼ੀ ਐਲੀਗੇਸ਼ਨ ਲਾ ਦਿਓ, ਆਰ ਐਸ ਐਸ ਦਾ ਲਾ ਦਿਓ, BJP ਦਾ ਲਾ ਦਿਓ, ਟੈਗ ਲਾਏ ਆਪਾਂ ਨੇ, ਪਰ ਇਹ ਗੱਲਾਂ ਨਹੀਂ ਚਾਹੀਦੀਆਂ ਹਨ। ਆਪਾਂ ਆਪਣੇ ਸਿੱਖ ਪੰਥ ਦੀ, ਆਪਣੇ ਧਾਰਮਿਕ ਸਥਾਨਾਂ ਦੀ ਆਪਣੇ ਆਪ ਹੀ ਡਾਊਨਫਾਲ ਕਰ ਰਹੇ ਹਾਂ।
ਪਰ ਇੱਕ ਇਹ ਵੀ ਚਰਚਾ ਕਿ ਹੁਣ ਜਿੰਨੇ ਵੀ ਬਾਗੀ ਧੜੇ ਵਾਲੇ ਨੇ ਉਹ ਵਾਇਆ BJP ਦੁਬਾਰਾ ਬਾਦਲ ਧੜੇ 'ਚ ਵਾਪਸੀ ਕਰਨਗੇ।
ਕਦੇ ਸਾਡੀ BJP ਨਾਲ ਕੋਈ ਗੱਲ ਹੋਈ? ਉਹਨਾਂ ਦੀ ਰੋਜ਼ ਉਹਦਾ ਤਲੋ ਮੱਛੀ ਹੋ ਰਹੇ ਨੇ।
ਪਰ ਤੁਹਾਡੇ ਪ੍ਰਧਾਨ ਇਹ ਗੱਲ ਕਹਿੰਦੇ ਨੇ ਕਿ ਮੈਂ ਤਾਂ BJP ਨਾਲ ਮੇਰੀ ਸਾਂਝ ਆ, ਮੈਂ ਗੱਲਬਾਤ ਕਰ ਦਾਂਗਾ। ਤੁਹਾਡੇ ਪ੍ਰਧਾਨ ਇਹ ਗੱਲ ਕਹਿੰਦੇ ਨੇ।
ਕਦੋਂ ਕਦੋਂ ਕਿਹਾ?
ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਜੋ ਵੀਡੀਓ ਕਲਿੱਪਾਂ ਵਾਇਰਲ ਕੀਤੀਆਂ ਜਾਂਦੀਆਂ ਨੇ।
ਜਿਹੜਾ ਜਿਹੜਾ ਬੀਜੇਪੀ ਵਲਟੋਹਾ ਸਾਹਿਬ ਦੀ ਗੱਲ ਹੈ, ਉਹ ਤਾਂ ਗੱਲ ਕਰਨ ਦੀ ਲੋੜ ਹੀ ਨਹੀਂ ਹੈ। ਜੋ ਉਹਨਾਂ ਨੇ ਕਿਹਾ, ਜੋ ਕੀਤਾ। ਜਦੋਂ ਉਹ ਅਕਾਲ ਤਖਤ ਜਥੇਦਾਰ ਸੀ ਸਾਹਿਬ ਸੀ, ਉਦੋਂ ਤਾਂ ਉੱਥੇ ਸਾਰੀ ਦੁਨੀਆ ਢੁਕਦੀ ਹੈ। ਉਹ ਸਥਾਨ ਇਹੋ ਜਿਹਾ ਹੈ, ਉੱਥੇ ਕਿ ਹੋਮ ਮਿਨਿਸਟਰ ਕੀ, ਪ੍ਰਾਈਮ ਮਿਨਿਸਟਰ ਕੀ, ਮੈਂ ਕਹਿੰਦਾ ਗੁਰੂ ਸਾਹਿਬਾਨ ਕੋ ਵੀ ਸਾਰੇ ਆਉਂਦੇ ਰਹੇ ਨੇ, ਮੁਗਲ ਨਹੀਂ ਆਉਂਦੇ ਰਹੇ ਜਿਨ੍ਹਾਂ ਨਾਲ ਇੰਨੀ ਦੁਸ਼ਮਣੀ ਸੀਗੀ। ਸੋ ਉਹ ਸਥਾਨ ਤੇ ਤਾਂ ਹਰ ਬੰਦਾ ਨੀਵਾਂ ਹੋ ਕੇ ਆਉਂਦਾ, ਹਰ ਬੰਦਾ ਉਹ ਸਥਾਨ ਦਾ ਸਨਮਾਨ ਕਰਦਾ। ਅਸੀਂ ਘਟਾ ਰਹੇ ਹਾਂ, ਵੱਖਰੀ ਗੱਲ ਹੈ, ਪਰ ਕਿਸੇ ਬੰਦੇ ਦੀ ਹਿੰਮਤ ਨਹੀਂ ਹੈ ਕਿ ਅਕਾਲ ਤਖਤ ਸਾਹਿਬ ਦੀ ਕਿਸੇ ਉਂਗਲ ਵੀ ਕਰ ਦੇਵੇ।
ਹੂੰ ਇਹ ਮਹਿਸੂਸ ਤਾਂ ਰੱਖੜਾ ਸਾਹਿਬ ਤੁਸੀਂ ਵੀ ਕਰਦੇ ਹੋਣੇ, ਲੋਕ ਵੀ ਇਹ ਚਾਹੁੰਦੇ ਨੇ, ਜੋ ਪੰਥਕ ਧਿਰਾਂ ਨੇ ਉਹ ਵੀ ਗੱਲ ਚਾਹੁੰਦੇ ਨੇ ਕਿ ਅਕਾਲੀ ਦਲ ਇੱਕੋ ਪਲੇਟਫਾਰਮ ਤੇ ਇਕੱਠਾ ਹੋਵੇ ਤਾਂ ਕਿਤੇ ਜਾ ਕੇ ਪੰਜਾਬ ਦੀ ਸਿਆਸਤ ਦੇ ਵਿੱਚ ਪਹਿਲੇ ਵਾਂਗ ਅਕਾਲੀ ਦਲ ਦੇਖਣ ਨੂੰ ਮਿਲੇਗਾ।
ਸਾਰੀ ਦੁਨੀਆ ਚਾਹੁੰਦੀ ਹੈ ਕਿ ਪੰਥਕ ਸਰਕਾਰ ਹੋਵੇ, ਰੀਜਨਲ ਪਾਰਟੀ ਹੋਵੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੋਵੇ, ਇਹ ਸਾਰੀ ਦੁਨੀਆ ਚਾਹੁੰਦੀ ਹੈ, ਇਹ 'ਚ ਕੋਈ ਦੋ ਰਾਇ ਨਹੀਂ ਹਨ। ਪਰ ਦੂਜੇ ਪਾਸੇ ਇਹ ਦੇਖੋ ਵੀ ਸਤਾਰਾਂ ਦੀ ਇਲੈਕਸ਼ਨ ਹੋਈ, ਸਤਾਰਾਂ ਦੀ ਇਲੈਕਸ਼ਨ ਸਾਡੀਆਂ ਕਿੰਨੀਆਂ ਸੀਟਾਂ ਰਹੀਆਂ? ਸਤਾਰਾਂ ਤੋਂ ਬਾਅਦ ਉੱਨੀ ਰਹੀ, ਉੱਨੀ ਦੇ ਵਿੱਚ ਸਾਡੀਆਂ ਹੋਰ ਘੱਟ ਗਈਆਂ, ਬਾਈ ਦੇ ਵਿੱਚ ਤਿੰਨੇ ਸੀਟਾਂ ਰਹਿ ਗਈਆਂ, ਚੌਵੀ ਦੇ ਵਿੱਚ ਜਾ ਕੇ ਸਾਡੇ ਜ਼ਮਾਨਤਾਂ ਜ਼ਬਤ ਹੋ ਗਈਆਂ। ਸਾਰੇ ਇਕੱਠੇ ਸੀ, ਇਮਾਨਦਾਰੀ ਨਾਲ ਸਾਰਿਆਂ ਨੇ ਕੰਮ ਕੀਤਾ। ਦੇਖੋ, ਲੋਕ ਨਹੀਂ ਸੀ ਚਾਹੁੰਦੇ ਕਿ ਜੋ ਕੁਛ ਕੀਤਾ, ਚਾਹੇ ਬੇਅਦਬੀ ਦੀ ਗੱਲ ਸੀਗੀ, ਗੋਲੀਕਾਂਡ ਦੀ ਗੱਲ ਸੀਗੀ, ਜਾਂ ਅਫਸਰ ਸਾਹਿਬਾਨ ਲਾਉਣ ਦੀ ਗੱਲ ਸੀਗੀ, ਜਾਂ ਮਾਫੀ ਦੀ ਗੱਲ ਸੀਗੀ, ਉਸ ਗੱਲ ਤੋਂ ਲੋਕ ਸਾਡੇ ਨਾਲ ਨਾਰਾਜ਼ ਸੀ। ਉਹਦੀ ਦਰੁਸਤੀ ਇੱਕੋ ਗੱਲ ਨਾਲ ਹੋ ਸਕਦੀ ਸੀਗੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਅਸੀਂ ਜਾ ਕੇ ਮਾਫੀ ਮੰਗ ਲਈਏ, ਜੋ ਉਹਨਾਂ ਨੇ ਹੁਕਮਨਾਮਾ ਕੀਤਾ ਇਹਨੂੰ ਲਾਗੂ ਕਰ ਲਈਏ, ਤਾਂ ਲੋਕ ਸਾਰੇ ਖੁਸ਼ ਸੀਗੇ। ਦੋ ਦਸੰਬਰ ਨੂੰ ਸਾਰੇ ਲੋਕ ਖੁਸ਼ ਸੀ ਕਿ ਬਹੁਤ ਵਧੀਆ ਫੈਸਲਾ ਹੋਇਆ, ਗੁਰੂ ਮਹਾਰਾਜ ਨੇ ਕਿਰਪਾ ਕੀਤੀ, ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਹੈ ਤੇ ਇੰਨਾ ਵਧੀਆ ਫੈਸਲਾ ਹੋ ਨਹੀਂ ਸਕਦਾ। ਜੇ ਅਸੀਂ ਇਨ ਬਿਨ ਲਾਗੂ ਕਰ ਲੈਂਦੇ ਤਾਂ ਅੱਜ ਨੂੰ ਤਾਂ ਲੋਕਾਂ ਨੇ ਸਾਰਿਆਂ ਨੇ ਭੁੱਲ ਜਾਣਾ ਸੀ ਕਾਂਗਰਸ ਕੂੰਗਰਸ ਨੂੰ, ਹੋਰ ਕਿਸੇ ਗੱਲ ਹੀ ਨਹੀਂ ਸੀ ਹੋਣੀ। ਤੇ ਅੱਜ ਤਾਂ ਸਾਰਿਆਂ ਨੇ ਪੰਥਕ ਗੱਲ ਕਰਨੀ ਸੀ, ਪਰ ਅਸੀਂ ਜਾ ਕੇ ਜਿਹੜੀ ਗੱਲ ਕਹਿਤੀ ਕਿ ਅਸੀਂ ਤਾਂ ਐਵੇਂ ਐਵੇਂ ਮੰਨ ਗਏ, ਉਸ ਗੱਲ ਨੇ ਲਿਆ ਕੇ ਸਾਨੂੰ ਥੱਲੇ ਖੜ੍ਹ ਕਰਤਾ।
ਹੂੰ ਪਰ ਬਹੁਤ ਸਾਰੇ ਸਵਾਲ ਨੇ, ਤੁਸੀਂ ਕੈਬਨਿਟ ਮਿਨਿਸਟਰ ਵੀ ਰਹੇ ਹੋ, ਬੇਅਦਬੀਆਂ ਹੁੰਦੀਆਂ ਨੇ, ਗੋਲੀਕਾਂਡ ਹੁੰਦਾ ਗਾ, ਜੋ ਕੁਝ ਵੀ ਪੰਜਾਬ ਦੇ ਵਿੱਚ ਵਾਪਰਦਾ, ਇਹ ਸਾਰਾ ਕੁਝ ਅਕਾਲੀ ਦਲ ਤੇ ਹੀ ਕਿਹਾ ਜਾ ਰਿਹਾ ਕਿ ਅਕਾਲੀ ਦਲ ਦੇ ਲੀਡਰਾਂ ਦੇ ਵੱਲੋਂ ਕੀਤਾ ਗਿਆ ਜਾਂ ਜਿੰਨਾ ਟਾਈਮ ਅਕਾਲੀ ਦਲ ਦੀ ਸਰਕਾਰ ਰਹੀ ਹੈਗੀ ਉਹਨਾਂ ਦੇ ਵੱਲੋਂ ਹੀ ਸਭ ਸਭ ਕੁਝ ਕੀਤਾ ਗਿਆ। ਇਹਨਾਂ ਸਵਾਲਾਂ ਦਾ ਜਵਾਬ ਤੁਸੀਂ ਵੱਖ ਹੋ ਕੇ ਕਿਵੇਂ ਪੰਥ ਨੂੰ ਦਿਓਗੇ?
ਦੇਖੋ, ਇਹਦਾ ਬੜਾ ਸਿੱਧਾ ਜਿਹਾ ਸਵਾਲ ਹੈ। ਜਿਹੜੇ ਇਹ ਮੁੱਦੇ ਨੇ, ਇਹ ਕੋਈ ਕੈਬਨਿਟ ਦੇ ਫੈਸਲੇ ਨਹੀਂ ਹਨ, ਇਹ ਇੱਕੋ ਬੰਦੇ ਦੇ ਫੈਸਲੇ ਨੇ, ਇੱਕੋ ਬੰਦਾ ਰਿਸਪੌਂਸੀਬਲ ਆ ਉਹਦੇ ਲਈ। ਜਦੋਂ ਬਾਰਾਂ ਦੇ ਵਿੱਚ ਸਰਕਾਰ ਜਦੋਂ ਬਾਰਾਂ ਦੀ ਸਰਕਾਰ ਬਣੀ ਹੈ, ਸਾਰੇ ਬੰਦੇ ਕਹਿੰਦੇ ਸੀ ਕਿ ਸਰ ਸੁਖਬੀਰ ਸਿੰਘ ਕਰਕੇ ਸਰਕਾਰ ਬਣੀ ਹੈ, ਇਹਦਾ ਵਿਜ਼ਨ, ਇਹਦੀ ਸੋਚ ਹੈ।
ਕੌਣ ਜੀ?
ਜੇ ਸਤਾਰਾਂ ਦੇ ਵਿੱਚ ਸਾਡੀ ਗੱਲ ਘਟਣ ਲੱਗੀ ਤਾਂ ਉਹਦੇ ਲਈ ਵੀ ਲੀਡਰ ਜ਼ਿੰਮੇਵਾਰ ਹੁੰਦਾ। ਦੇਖੋ, ਨਾ ਤਾਂ ਸਾਨੂੰ ਮਾਫੀ ਦਾ ਪਤਾ ਸੀਗਾ, ਮੈਂ ਸਹੁੰ ਖਾ ਕੇ ਕਹਿ ਸਕਦਾ ਕਿ ਅਖਬਾਰਾਂ ਦੇ ਵਿੱਚ ਪੜ੍ਹਿਆ, ਤੇ ਉਹ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਚਲੇ ਗਏ ਤੇ ਅੱਧੇ ਘੰਟੇ ਦਾ ਕੰਮ ਸੀ, ਅੱਧਾ ਘੰਟਾ ਵੀ ਜੇ ਪੰਜਾਬ ਪੁਲਿਸ ਚਾਹੁੰਦੀ ਤਾਂ ਅੱਧੇ ਘੰਟੇ 'ਚ ਗੁਰੂ ਗ੍ਰੰਥ ਸਾਹਿਬ ਨੂੰ ਉਸੇ ਪਿੰਡ ਦੇ ਵਿੱਚ ਸੀਗੇ। ਜੇ ਮਹਾਰਾਣੀ ਦੇ ਜਿਹੜੇ ਪੈਸੇ ਨੇ ਨੇਪਾਲ ਤੋਂ ਜਾ ਕੇ ਲਿਆਂਦੇ ਜਾ ਸਕਦੇ ਚੌਵੀ ਘੰਟੇ ਦੇ ਵਿੱਚ, ਤੇ ਫਿਰ ਉਹ ਤਾਂ ਗੱਲ ਹੀ ਕੁਛ ਨਹੀਂ ਸੀ। ਆ ਆਈ ਜੀ ਸਾਹਿਬ ਦਾ ਪੈਸੇ ਸੀ ਕਿਵੇਂ ਕੱਢ ਕੇ ਲਿਆਂਦੇ, ਇਹ ਪੋਸੀਬਲ ਹੀ ਨਹੀਂ ਸੀ। ਪਤਾ ਨਹੀਂ ਕਿਹੜੇ ਕਿਹੜੇ ਮੁਲਕਾਂ 'ਚ ਬੈਠੇ ਸੀ ਬੰਦੇ, ਕਿੱਥੇ ਕਿੱਥੇ ਬੈਠੇ ਸੀਗੇ।
ਉਦੋਂ ਆਪਾਂ ਇਰਾਦਾ ਨਹੀਂ ਕੀਤਾ ਹੈ। ਦੂਜੇ ਪਾਸੇ ਕਿਸਾਨ ਅੰਦੋਲਨ ਕਿੰਨਾ ਚਿਰ ਚੱਲਿਆ? ਇੱਕ ਸਾਲ ਚੱਲਿਆ। ਜੀਟੀ ਰੋਡ ਤੇ ਬੈਠੇ ਸੀਗੇ ਜਿਹੜੇ ਸੰਤ ਮਹਾਂਪੁਰਸ਼ ਬੈਠੇ ਸੀਗੇ, ਇਹ ਤਾਂ ਆਮ ਸੜਕ ਤੇ ਬੈਠੇ ਸੀਗੇ, ਘੰਟਿਆਂ ਦੀ ਗੱਲ ਸੀਗੀ, ਆਪਾਂ ਘੰਟੇ ਦੀ ਗੋਲੀ ਚਲਾਤੀ। ਸੋ ਜੇ ਆਪਾਂ ਜਿਹੜੀ ਕੋਈ ਗਲਤੀ ਹੋ ਜਵੇ, ਜੇ ਹੱਥ ਬੰਨ੍ਹ ਕੇ ਮੰਨ ਮੰਨ ਲਈਏ ਕਿ ਹਾਂ ਜੀ ਆਹ ਗਲਤੀ ਸਾਡੀ, ਆਹ ਅਸੀਂ ਮੰਨ ਲਈ, ਨੀਵੇਂ ਹੋ ਗਏ, ਨੀਵੇਂ ਸੋ ਗੌਰਾ ਹੋਏ, ਜਿੰਨੇ ਨੀਵੇਂ ਹੋਵੋਗੇ ਪਰਮਾਤਮਾ ਤੁਹਾਡੀ ਮਦਦ ਕਰਦਾ। ਪਰ ਜੇ ਅਸੀਂ ਕਹੀਏ ਵੀ ਨਹੀਂ ਜੀ, ਜਾਣੇ ਅਣਜਾਣੇ ਹੋ ਗਿਆ ਜੀ, ਹੋਰ ਹੋ ਗਿਆ, ਉੱਥੇ ਫਿਰ ਆਪਾਂ ਮਾਰ ਖਾਂਦੇ ਹਾਂ। ਸੋ ਰੱਬ ਦੇ ਘਰ ਦੇ ਵਿੱਚ ਜਾ ਕੇ ਤਾਂ ਤੁਹਾਨੂੰ ਗੁਰੂ ਮਹਾਰਾਜ ਅੱਗੇ ਅਰਦਾਸ ਹੀ ਕਰਨੀ ਚਾਹੀਦੀ ਹੈ, ਜੋ ਹੋਇਆ ਉੱਥੇ ਸਹੀ ਸੱਚ ਬੋਲਣਾ ਚਾਹੀਦਾ ਅਤੇ ਉਹਦੀ ਮਾਫੀ ਮੰਗਣੀ ਚਾਹੀਦੀ ਹੈ। ਉਸ ਘਰ ਤੋਂ ਤਾਂ ਹਰ ਬੰਦੇ ਨੂੰ ਬਖਸ਼ਿਸ਼ ਹੁੰਦੀ ਹੈ, ਉੱਥੇ ਕੋਈ ਉਹ ਨਹੀਂ, ਕਾਨੂੰਨ ਨਹੀਂ ਚੱਲਦਾ ਹੈ, ਉੱਥੇ ਗੁਰੂ ਮਹਾਰਾਜ ਬਖਸ਼ਿਸ਼ ਕਰ ਦਿੰਦਾ।
ਹੂੰ ਚਲੋ ਹੋਰਨਾਂ ਲੀਡਰਾਂ ਦੀ ਜੇਕਰ ਆਪਾਂ ਗੱਲ ਛੱਡਦੇ ਹੋਏ ਤੁਹਾਡੀ ਗੱਲ ਕਰੀਏ, ਤੁਹਾਡੀ BJP ਦੇ ਨਾਲ ਨੇੜਤਾ ਹੈ?
ਦੇਖੋ, ਮੇਰੀ ਦੁਸ਼ਮਣੀ ਵੀ ਪੂਰੀ ਰਹੀ ਹੈ ਉਹਨਾਂ ਨਾਲ, ਤੁਹਾਨੂੰ ਪਤਾ ਹੀ ਹੈ। ਦਰਸ਼ਨ ਨੂੰ ਏਅਰਪੋਰਟ ਤੋਂ ਵਾਪਸ ਮੋੜਤਾ ਸੀ ਉਹਨਾਂ ਨੇ। ਕਸੂਰ ਕੀ ਸੀ ਕਿ ਤੁਸੀਂ ਲੰਗਰ ਕਿਉਂ ਲਾਇਆ? ਲੰਗਰ ਤਾਂ ਅਸੀਂ ਤਾਮਿਲਨਾਡੂ 'ਚ ਵੀ ਜਾ ਕੇ ਲਾਇਆ ਸੀਗਾ ਅਤੇ ਸੋਸ਼ਲ ਕੰਮ ਅਸੀਂ ਅੱਜ ਵੀ ਕਰਦੇ ਹਾਂ, ਪਹਿਲਾਂ ਵੀ ਕਰਦੇ ਸੀਗੇ। ਮੈਨੂੰ ਤੁਸੀਂ ਦੱਸ ਦਿਓ ਕਿ ਜਾਂ ਤਾਂ ਸਾਡਾ ਪਹਿਲਾ ਕੰਮ ਹੋਵੇ, ਅਸੀਂ ਪਹਿਲੀ ਵਾਰੀ ਲੰਗਰ ਲਾਇਆ ਹੋਵੇ ਉੱਥੇ। ਇੱਥੇ ਆ ਸ਼ੂਗਰ ਮਿਲ ਸੀ ਆਪਣੇ ਰਖੜੇ, ਮੇਰਾ ਖਿਆਲ ਹੈ ਵੀ ਤਿੰਨ ਤਿੰਨ ਚਾਰ ਚਾਰ ਮਹੀਨੇ ਲਗਾਤਾਰ ਸਾਡਾ ਲੰਗਰ ਚੱਲਦਾ ਰਿਹਾ। ਇਹ ਬਖਸ਼ਿਸ਼ ਗੁਰੂ ਮਹਾਰਾਜ ਦੀ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਹੈ। ਜੇ ਉੱਥੇ ਲੰਗਰ ਲਾ ਲਿਆ, ਕੋਈ ਗੁਨਾਹ ਨਹੀਂ ਸੀ ਕਰਤਾ, ਅਤੇ ਉਹਦੀ ਸਜ਼ਾ ਸਾਡੇ ਘਰ 'ਚ ਵਿਆਹ ਹੋਵੇ ਅਤੇ ਉਹਨੂੰ ਏਅਰਪੋਰਟ ਤੋਂ ਵਾਪਸ ਮੋੜ ਦੇਣ ਕਿ ਤੂੰ ਜਾਂ ਲੰਗਰ ਬੰਦ ਕਰ ਲਾ, ਜਾਂ ਕਿਸਾਨ ਯੂਨੀਅਨ ਨਾਲ ਸਮਝੌਤਾ ਕਰਾ ਦੇ, ਜਾਂ ਫਿਰ ਵਾਪਸ ਚਲਿਆ ਜਾ। ਉਹਦੇ ਕੋਲ ਇੱਕੋ ਰਾਹ ਸੀ। ਜਿਹੜਾ ਲੰਗਰ ਸੀ ਉਹ ਤਾਂ ਬਾਬੇ ਨਾਨਕ ਦੇ ਲੰਗਰ ਆ, ਸਾਡਾ ਹੈ ਹੀ ਨਹੀਂ ਸੀਗਾ। ਅਤੇ ਜਿੱਥੇ ਤੱਕ ਸਮਝੌਤੇ ਵਾਲੀ ਗੱਲ ਸੀ, ਅਸੀਂ ਕਦੇ ਕੋਈ ਸਟੇਜ 'ਤੇ ਨਹੀਂ ਗਏ, ਕਦੇ ਬੋਲੇ ਨਹੀਂ, ਕਦੇ ਕਿਸੇ ਨਾਲ ਉਹ ਨਹੀਂ ਕੀਤੀ, ਸਿਰਫ ਲੰਗਰ ਤੱਕ ਮਤਲਬ ਸੀ ਸਾਡਾ।
ਪਰ ਇਹ ਇਹ ਗੱਲ ਆਉਂਦੀ ਹੈ ਵੀ ਰੱਖੜਾ ਸਾਹਿਬ ਦੀ ਗੁਪਤ ਮੀਟਿੰਗਾਂ ਹੁੰਦੀਆਂ ਰਹੀਆਂ ਨੇ, ਅਮਿਤ ਸ਼ਾਹ ਦੇ ਨਾਲ ਕੋਈ ਹੋਈ ਹੈ ਮੀਟਿੰਗ ਤੁਹਾਡੀ?
ਉਹ ਉਹ ਤੋਂ ਬਾਅਦ ਦੇ ਵਿੱਚ ਮੇਰਾ ਖਿਆਲ ਹੈ ਪਹਿਲੀ ਗੱਲ ਇਹ ਹੈ ਕਿ ਮੋਦੀ ਸਾਹਿਬ ਨੇ ਰਿਅਲਾਈਜ਼ ਕੀਤਾ ਵੀ ਸਾਡੇ ਤੋਂ ਗਲਤ ਕੰਮ ਹੋਇਆ, ਉਹਨੂੰ ਆਪਣੇ ਘਰ ਬੁਲਾਇਆ, ਇੱਕ ਇਕੱਲਾ ਨਹੀਂ ਬੁਲਾਇਆ, ਘੱਟੋ ਘੱਟ ਸੌ ਬੰਦਾ ਬੁਲਾਇਆ ਉਹਨਾਂ ਨੇ, ਉੱਥੇ ਲੰਚ ਕੀਤਾ, ਉੱਥੇ ਹੱਥ ਬੰਨ੍ਹ ਕੇ ਮਾਫੀ ਮੰਗੀ ਕਿ ਸਾਡੇ ਤੋਂ ਗਲਤੀ ਹੋ ਗਈ ਸੀਗੀ ਅਤੇ ਸਾਡੀ ਬਲੰਡਰ ਸੀਗੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਫੇਰ ਵੀ ਆ ਗਏ। ਉਹ ਤੋਂ ਬਾਅਦ ਦੇ ਵਿੱਚ ਸੁਖਬੀਰ ਸਿੰਘ ਨਾਲ ਗੱਲ ਕਰਕੇ ਸੁਖਬੀਰ ਨਾਲ ਪੁੱਛਿਆ ਕਿ ਵੀ ਕਿਵੇਂ ਕਰਨਾ ਆਪਾਂ ਨੇ। ਉਹ ਕਹਿਣ ਲੱਗਿਆ ਵੀ ਆਪਾਂ ਚਾਰ ਪੰਜ ਸੀਟਾਂ ਦੇ ਦਾਂਗੇ, ਜੇ ਫੈਸਲਾ ਹੋ ਜਾਵੇ ਵਧੀਆ ਗੱਲ ਹੈ। ਅਸੀਂ ਜਾ ਕੇ ਮਿਲ ਕੇ ਆਏ। ਇੱਕੋ ਵਾਰ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਅਮਿਤ ਸ਼ਾਹ ਨੂੰ ਮਿਲਿਆ ਔਰ ਉਹਨੇ ਪੁੱਛਿਆ ਸਾਨੂੰ ਵੀ ਮੈਨੂੰ ਕੀ ਦਿਓਗੇ? ਅਸੀਂ ਕਿਹਾ ਜੀ ਪੰਜ ਸੀਟਾਂ ਦੇ ਦਿਆਂਗੇ। ਉਹ ਕਹਿੰਦਾ ਪੰਜ ਸੀਟਾਂ ਦੇ ਦੋਗੇ, ਫੈਸਲਾ ਹੋ ਗਿਆ, ਜਿਹੜੀਆਂ ਤੁਹਾਡੀਆਂ ਹਾਰਨ ਵਾਲੀਆਂ ਸੀਟਾਂ ਨੇ ਉਹ ਸੀਟਾਂ ਦੇ ਦਿਓ ਸਾਨੂੰ। ਆ ਕੇ ਸੁਖਬੀਰ ਸਿੰਘ ਨਾਲ ਗੱਲ ਕੀਤੀ, ਆਹ ਤੁਹਾਡੇ ਪ੍ਰੀਤ ਕਮਾਈ ਨਾਲ ਤੁਹਾਡੇ ਗੁਆਂਢ 'ਚ ਹੈ, ਪੁੱਛ ਕੇ ਦੇਖਿਓ ਵੀ ਨਾਲ ਸੀ ਇਹ। ਅਤੇ ਉਹ ਕਹਿੰਦਾ ਨਾ ਵੀ ਪੰਜ ਤਾਂ ਨਹੀਂ ਚਾਰ ਦੇਵਾਂਗੇ। ਅਸੀਂ ਕਿਹਾ ਫਿਰ ਤਾਂ ਅਸੀਂ ਤਾਂ ਹੁਣ ਗੱਲ ਨਹੀਂ ਕਰ ਸਕਦੇ, ਅਸੀਂ ਤਾਂ ਆਪ ਕਹਿ ਕੇ ਆਏ ਹੁਣ ਉਹਨੂੰ। ਅਤੇ ਫਿਰ ਉਹ ਕਹਿਣ ਲੱਗਾ ਵੀ ਮੈਨੂੰ ਟਾਈਮ ਲੈ ਦਿਓ।
ਤੇ ਅਸੀਂ ਗੱਲ ਕੀਤੀ, ਉਹ ਕਹਿੰਦਾ ਮੈਂ ਇਕੱਲੇ ਟਾਈਮ ਨਹੀਂ ਦਿੰਦਾ। ਇੱਥੇ ਗੱਲ ਖਤਮ ਹੋ ਗਈ। ਉਹ ਤੋਂ ਬਾਅਦ ਜੇ ਬੰਦਾ ਇੱਕ ਵਾਰ ਵੀ ਸਾਬਤ ਕਰ ਦੇਵੇ ਕਿ ਕਿਸੇ ਨੇ ਟੈਲੀਫੋਨ ਤੇ ਗੱਲ ਹੋਈ ਹੈ ਜਾਂ ਕਦੇ ਮੈਂ ਮਿਲ ਕੇ ਆਇਆ, ਮੈਂ ਦੇਣਦਾਰ ਹਾਂ ਉਸ ਗੱਲ ਦਾ।
ਪਰ ਤੁਹਾਡੀ ਗੱਲ ਨੂੰ ਸੁਖਬੀਰ ਸਿੰਘ ਬਾਦਲ ਮੋੜ ਦਿੰਦੇ ਨੇ। ਤੁਸੀਂ ਕਿਹਾ ਵੀ ਸਾਡੀ ਉੱਥੇ ਸਹਿਮਤੀ ਹੋ ਗਈ, ਅਸੀਂ ਗੱਲ ਕਰਿਆ ਸੀਟਾਂ ਲਈ, ਪਰ ਉਹ ਮੋੜ ਦਿੰਦੇ, ਉੱਥੇ ਤਾਂ ਫਿਰ ਤੁਹਾਡੀ ਵੀ ਹੇਠੀ ਹੋਈ ਹੈ। ਨਹੀਂ?
ਉਹ ਉਹ ਤਾਂ ਹੋਈ ਜੇ ਉੱਥੇ ਗੱਲ ਕਰਕੇ ਆਉਣੇ ਆ, ਜੇ ਗੱਲ ਸਿਰੇ ਨਾ ਚੜ੍ਹੇ ਠੀਕ ਤਾਂ ਹੁੰਦੀ ਹੋਏ।
ਹੂੰ ਇੱਕ ਇਹ ਵੀ ਚਰਚਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਕਾਲੀ ਦਲ ਵਾਰਸ ਪੰਜਾਬ, ਅਕਾਲੀ ਦਲ ਪੁਨਰ ਸੁਰਜੀਤ ਤੇ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਵੀ ਇੱਕੋ ਪਲੇਟਫਾਰਮ ਤੇ ਦਿਖ ਸਕਦੀ ਆ, ਹੋ ਸਕਦਾ ਇਦਾਂ ਗੱਠਜੋੜ?
ਦੇਖੋ, ਇਹ ਟਾਈਮ ਤੋਂ ਪਹਿਲਾਂ ਦੀਆਂ ਗੱਲਾਂ ਕਰਦੇ ਹੋ, ਕਿਸੇ ਨਾਲ ਅਲਾਇੰਸ ਹੋਣਾ ਨਾ ਹੋਣਾ ਕੀ ਹੈ, ਇਹ ਟਾਈਮ ਦੀਆਂ ਗੱਲਾਂ ਹੁੰਦੀਆਂ ਨੇ।
ਹੂੰ ਹੂੰ
ਟਾਈਮ ਤੋਂ ਪਹਿਲਾਂ ਅੱਜ ਹਾਲੇ ਕੋਈ ਗੱਲ ਚੱਲੀ ਵੀ ਨਹੀਂ ਹੈ, ਕੋਈ ਨੇੜੇ ਤੇੜੇ ਵੀ ਹੈ ਨਹੀਂ।
ਹੂੰ
ਇਹ ਤਾਂ ਤੁਹਾਡੇ ਪ੍ਰੈਸ ਵਾਲਿਆਂ ਦੀਆਂ ਗੱਲਾਂ ਬਣਾਈਆਂ ਹੋਈਆਂ ਨੇ ਤਾਂ ਜਾਂ ਸੁਖਬੀਰ ਉਹਨਾਂ ਦੀਆਂ ਬਣਾਈਆਂ ਹੋਈਆਂ ਨੇ, ਤੇ ਸਾਡੀ ਤਾਂ ਹਾਲੇ ਕੋਈ ਗੱਲ ਨਹੀਂ, ਪਰ ਕੁਝ ਵੀ ਪੋਸੀਬਲ ਹੈ ਕਿ ਉਹ ਗੱਲ ਹੁੰਦੀ ਹੈ।
ਹੂੰ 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 Bikram ਸਿੰਘ Majithia ਨੂੰ ਜੇਲ੍ਹ ਦੇ ਵਿੱਚ ਡੇਰਾ ਮੁਖੀ ਬਿਆਸ ਬਾਬਾ ਗੁਰਿੰਦਰ ਸਿੰਘ ਢਿੱਲੋਂ ਮਿਲ ਕੇ ਆਉਂਦੇ ਨੇ, ਉਸ ਨੂੰ ਤੁਸੀਂ ਕਿਵੇਂ ਮੰਨਦੇ ਹੋ?
ਦੇਖੋ, ਜਿਹੜੇ ਬੰਦਾ ਕੋਈ ਲਗਾਓ ਹੁੰਦਾ ਹੈ, ਅਸੀਂ ਮਿਲ ਕੇ ਆਉਂਦੇ ਰਹੇ ਹਾਂ। ਮਜੀਠੀਏ ਨੂੰ ਜੇਲ੍ਹ ਦੇ ਵਿੱਚ ਪਟਿਆਇਆ ਸੀ, ਅਸੀਂ ਮਿਲ ਕੇ ਜਾਂਦੇ, ਜਾਂ ਮਿਲਣ ਦੀ ਇਜਾਜ਼ਤ ਦਿੰਦੇ ਸੀਗੇ। ਜਿਹੜੇ ਬੰਦੇ ਨੂੰ ਦਿੱਤੀ ਉਹਨਾਂ ਦੇ ਰਿਸ਼ਤੇਦਾਰੀ ਪੈਂਦੀ ਹੈ, ਨੇੜੇ ਦੀ ਰਿਸ਼ਤੇਦਾਰੀ ਹੈ।
ਹੂੰ
ਜੇ ਮਿਲਿਆ, ਮੇਰਾ ਖਿਆਲ ਦਾ ਕੋਈ ਪਹਾੜ ਟੁੱਟਿਆ ਨਹੀਂ ਹੈ ਜੀ, ਤੇ ਕੀ ਬੜੀ ਗੱਲ ਹੈ।
ਹੂੰ Bikram ਸਿੰਘ Majithia ਜਦ ਤੋਂ ਜੇਲ੍ਹ ਤੋਂ ਬਾਹਰ ਆਏ ਨੇ, ਤੁਹਾਡੀ ਕੋਈ ਗੱਲਬਾਤ ਹੋਈ ਹੈ ਫੋਨ ਤੇ ਉਹਨਾਂ ਨਾਲ?
ਨਹੀਂ, ਮੈਨੂੰ ਇੱਕੋ ਵਾਰ ਮਿਲੇ ਨੇ ਉਹ।
ਹੂੰ
ਆਦੇਸ਼ ਪ੍ਰਤਾਪ ਦੀ ਮਦਰ ਦੀ ਡੈਥ ਹੋ ਗਈ ਸੀਗੀ, ਉੱਥੇ ਭੋਗ ਤੇ ਉਹ ਵੀ ਆਇਆ ਸੀ, ਉੱਥੇ ਸੱਚੀ ਗੱਲ ਸਾਡੀ ਹੋਈ ਹੈ।
ਹੂੰ ਹੂੰ ਇੱਕ ਪਾਸੇ ਇਹ ਵੀ ਗੱਲ ਕਹਿ ਦਿੰਦੇ ਹੋ ਨਾ ਤੁਸੀਂ ਵੀ ਅਸੀਂ ਪੰਥਕ ਆ, ਪਰ ਦੂਜੇ ਪਾਸੇ ਡੇਰਾਵਾਦ ਦੇ ਨਾਲ ਵੀ ਦੇਖੇ ਜਾਂਦੇ ਹੋਗੇ। ਬਾਬਾ ਗੁਰਿੰਦਰ ਸਿੰਘ ਢਿੱਲੋਂ ਦੇ ਨਾਲ ਤੁਹਾਡੀਆਂ ਨੇੜਤਾ ਨੇ ਪਹਿਲਾਂ, ਇਸੇ ਤਰ੍ਹਾਂ ਦੇ ਨਾਲ ਡੇਰਾ ਮੁਖੀ ਰਾਮ ਰਹੀਮ ਦੇ ਨਾਲ ਵੀ ਨੇੜਤਾ ਕਈਆਂ ਤੁਹਾਡੇ ਲੀਡਰਾਂ ਦੀਆਂ ਸਿੱਧ ਹੋਈਆਂ ਨੇ। ਫਿਰ ਡੇਰਾਵਾਦ ਤੇ ਪੰਥਕ ਇਹ ਦੋਨੋਂ ਕਿਵੇਂ ਇਕੱਠੇ ਚੱਲ ਸਕਦੇ ਨੇ?
ਤੁਸੀਂ ਕਿਵੇਂ, ਤੁਸੀਂ ਸੰਤਾਂ ਦਾ, ਮਹਾਂਪੁਰਸ਼ਾਂ ਦਾ, ਸਾਡੇ ਗੁਰੂ ਸਾਹਿਬ ਦਾ ਸਤਿਕਾਰ ਕਰਦੇ ਨੇ। ਸਾਡਾ ਕੋਈ ਇਹ ਥੋੜ੍ਹਾ ਵੀ ਜੇ ਜੇ ਅਸੀਂ ਪੰਥਕ ਹਾਂ ਕਿ ਅਸੀਂ ਸਾਰਿਆਂ ਦਾ ਕੋਈ ਬਾਈਕਾਟ ਕੀਤਾ ਹੋਇਆ।
ਹੂੰ
ਜਦੋਂ ਜਿੱਥੇ ਬਾਈਕਾਟ ਕਰਤਾ ਉੱਥੇ ਅਸੀਂ ਛੱਡਤਾ ਜਾਣਾ, ਜਿੱਥੇ ਬਾਈਕਾਟ ਕਰਤਾ ਉੱਥੇ ਅਸੀਂ ਜਾਣਾ ਛੱਡਤਾ, ਜਿਹਨੇ ਜਿਹਨੇ ਕੀਤਾ ਸੀ ਉਹ ਬਾਕੀ ਇਹ ਥੋੜ੍ਹਾ ਵੀ ਸਾਈਡ ਦੇ ਵਿੱਚ ਤੁਸੀਂ ਕੱਟ ਅਪ ਹੋ ਜਾਓਗੇ ਕਿ ਸੰਤਾਂ ਨੂੰ, ਮਹਾਂਪੁਰਸ਼ਾਂ ਨੂੰ ਮਿਲਣਾ, ਸਾਈਡ ਦੇ ਵਿੱਚ ਰਹਿਣਾ, ਇਹ ਤਾਂ ਮੇਰਾ ਖਿਆਲ ਤਾਂ ਕੋਈ ਪਾਪ ਹੈ ਨਹੀਂ।
ਹੂੰ ਹੂੰ
ਨਾ ਹੀ ਕਦੇ ਆਪਾਂ ਨੂੰ ਅਕਾਲ ਤਖਤ ਸਾਹਿਬ ਨੇ ਕਿਹਾ ਕਿ ਫਲਾਣੇ ਨੂੰ ਮਿਲ ਉਹ ਕਰਨਾ।
ਹੂੰ
ਜਿੱਥੇ ਕਿਤੇ ਅਕਾਲ ਤਖਤ ਸਾਹਿਬ ਨੇ ਹੁਕਮਨਾਮਾ ਜਾਰੀ ਕਰਤਾ ਕਿ ਫਲਾਣੇ ਦਾ ਬਾਈਕਾਟ ਆ, ਫਲਾਣੇ ਕੋਲ ਨਹੀਂ ਕਰਨਾ, ਉੱਥੇ ਸਾਡਾ ਨਹੀਂ ਜਾਣਾ ਬਣਦਾ।
ਹੂੰ
ਪਰ ਜਿੱਥੇ ਨਹੀਂ ਹੈ ਉੱਥੇ ਤਾਂ ਸੰਤ ਮਹਾਂਪੁਰਸ਼ ਕਿੰਨੇ ਨੇ ਜੀ, ਸਾਰਿਆਂ ਕੋਲ ਹੀ ਜਾਂਦੇ ਹਾਂ।
ਹੂੰ ਹੂੰ ਇੱਕ ਤੁਹਾਡੇ ਪਰਿਵਾਰ ਬਾਰੇ, ਤੁਹਾਡੇ ਬਾਰੇ ਖਾਸ ਤੌਰ ਤੇ ਇਹ ਗੱਲ ਕਹੀ ਜਾਂਦੀ ਹੈ ਕਿ ਸੁਰਜੀਤ ਸਿੰਘ ਰੱਖੜਾ ਦਾਨੀ ਬੜੇ ਨੇ। ਇਹ ਜਿਹੜੀ ਦਾਨ ਕਰਨ ਵਾਲੀ ਭਾਵਨਾ ਗਈ ਤੁਹਾਡੇ ਮਨ 'ਚ ਕਿਵੇਂ ਆਈ?
ਉਹ ਮੇਰੇ ਮਨ 'ਚ ਨਹੀਂ ਆਈ ਹੈ ਇਹ, ਇਹ ਤਾਂ ਬਾਬੇ ਨਾਨਕ ਨੇ ਬਖਸ਼ਿਸ਼ ਕੀਤੀ, ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੈ। ਜਿੰਨੀ ਗਰੀਬੀ ਸਾਡੇ ਪਰਿਵਾਰ ਨੇ ਦੇਖੀ ਹੈ, ਮੇਰਾ ਖਿਆਲ ਹੈ ਵੀ ਕਿਸੇ ਨੇ ਨਹੀਂ ਦੇਖੀ, ਤੁਸੀਂ ਵੀ ਨਹੀਂ ਦੇਖੀ।
ਹੂੰ
ਜਦੋਂ ਪਲੇਗ ਦੀ ਬਿਮਾਰੀ ਆਈ ਹੈ, ਸਾਡੇ ਬਾਪੂ ਜੀ ਦੇ ਪੇਰੈਂਟ ਚਲੇ ਗਏ ਸੀਗੇ। ਉਹਨਾਂ ਦੀ ਉਮਰ ਬਾਰਾਂ ਤੇਰਾਂ ਸਾਲ ਦੀ ਸੀਗੀ। ਉਹ ਕਹਿੰਦੇ ਮੇਰੇ ਕੋਲ ਰੋਟੀ ਖਾਣ ਦਾ ਵੀ ਸਾਧਨ ਨਹੀਂ ਸੀ ਕੋਈ, ਅੱਜ ਰੋਟੀ ਤੁਹਾਡੇ ਕੋਲ ਖਾ ਲਈ, ਕੱਲ੍ਹ ਨੂੰ ਉਹਦੇ ਕੋਲ ਖਾ ਲਈ, ਪਰਸੋਂ ਉਹਦੇ ਕੋਲ ਖਾ ਲਈ, ਇਹ ਸੀਗਾ। ਕਿਸੇ ਨੇ ਕਹਿ ਕੂ ਕਿ ਪੁਲਿਸ 'ਚ ਭਰਤੀ ਕਰਾ ਸਤਾਰਾਂ ਸਾਲ ਦੀ ਉਮਰ ਦੇ ਵਿੱਚ, ਪਰ ਕਹਿੰਦੇ ਕਿਸੇ ਨੇ ਮੈਨੂੰ ਕਿਹਾ ਕਿ ਜੀ ਪੁਲਿਸ ਦੀ ਨੌਕਰੀ ਚੰਗੀ ਨਹੀਂ ਹੁੰਦੀ ਜੀ, ਇੱਥੇ ਚੰਗੇ ਨਹੀਂ ਹੁੰਦਾ। ਕਹਿੰਦੇ ਮੇਰਾ ਮਨ ਨਹੀਂ ਮੰਨਿਆ। ਚਲੋ ਉਹਨਾਂ ਨੇ ਲੰਮੀ ਕਹਾਣੀ ਸੀਗੀ। ਉਹ ਤੋਂ ਬਾਅਦ ਸਾਲ ਬਾਅਦ ਉਹਨਾਂ ਨੂੰ ਫੌਜ 'ਚ ਭਰਤੀ ਕਰਾਤਾ। ਜਦੋਂ ਪਹਿਲੇ ਚਾਰ ਪੰਜ ਸਾਲ ਬਾਅਦ ਛੁੱਟੀ ਆਏ, ਜਿੰਨੇ ਉਹਨਾਂ ਨੂੰ ਪੈਸੇ ਮਿਲੇ ਨੇ, ਆ ਤੁਸੀਂ ਤਾਂ ਇੱਥੇ ਰਹਿੰਦੇ ਹੋ, ਗੁਆਂਢ ਦੇ ਵਿੱਚ ਹੈ ਮੜੌੜ ਪਿੰਡ, ਸਭ ਤੋਂ ਔਖਾ ਰਸਤਾ ਸੀ ਇੱਥੇ ਜਾਣਾ,
ਬਿਲਕੁਲ।
ਝਾੜੀਆਂ ਸੀ, ਲੋਕ ਡਿੱਗ ਜਾਂਦੇ ਸੀ। ਜਿੰਨੇ ਉਹਨਾਂ ਨੂੰ ਤਨਖਾਹ ਮਿਲੀ ਚਾਰ ਪੰਜ ਸਾਲ ਦੀ, ਉੱਥੇ ਇੱਕ ਕੋਠਾ ਬਣਵਾਤਾ, ਇੱਕ ਕੂਈ ਲਵਾਤੀ, ਇੱਕ ਬੰਦਾ ਬਿਠਾਤਾ ਪਾਣੀ ਪਿਆਉਣ ਵਾਲਾ। ਆਪਣੀ ਦੋ ਤਿੰਨ ਮਹੀਨੇ ਛੁੱਟੀ ਸੀਗੀ, ਛੁੱਟੀ ਪੂਰੀ ਕਰਕੇ ਆਪਣੀ ਫੌਜ ਚਲੇ ਗਏ। ਸੋ ਉੱਥੇ ਤੋਂ ਲੈ ਕੇ ਅੱਜ ਤੱਕ ਦੇਖ ਲਓ ਵੀ ਜਦ ਤੋਂ ਸਾਡੇ ਬਾਪੂ ਜੀ ਫੌਜ 'ਚੋਂ ਆ ਗਏ, ਆਪਣੇ ਏਰੀਏ ਦਾ ਕੋਈ ਦੱਸੋ ਮੈਨੂੰ ਗੁਰਦੁਆਰਾ ਸਾਹਿਬ ਜਿੱਥੇ ਉਹ ਨਾ ਗਏ ਹੋਣ, ਜਿੱਥੇ ਨਾ ਕੁਝ ਦਿੱਤਾ ਹੋਵੇ ਉਹਨਾਂ ਨੇ। ਕੋਈ ਖੇਡਾਂ ਦੱਸ ਦਿਓ ਕਿ ਫਲਾਣੇ ਥਾਵੇਂ ਖੇਡਾਂ ਹੋਈਆਂ ਸੀ, ਉੱਥੇ ਨਹੀਂ ਦਿੱਤੇ। ਜੋ ਦੇਣਾ ਆਪਣੇ ਜੇਬ 'ਚ ਪਾ ਕੇ ਲੈ ਕੇ ਜਾਣਾ। ਕਦੇ ਇਹ ਨਹੀਂ ਕਿਹਾ ਵੀ ਮੈਂ ਮੁੜ ਕੇ ਆ ਕੇ ਦੇ ਦੂੰਗਾ, ਕੱਲ੍ਹ ਨੂੰ ਦੇ ਦੂੰਗਾ, ਪਰਸੋਂ ਦੇ ਦੂੰਗਾ। ਘੱਟ ਹੈ ਚਾਹੇ ਵੱਧ ਹੈ। ਕੋਈ ਸਕੂਲ ਦੱਸ ਦਿਓ ਜਿੱਥੇ ਉਹ ਗਏ ਹੋਣ ਨਾ ਦਿੱਤਾ ਹੋਵੇ। ਸੋ ਇਹ ਤਾਂ ਬਖਸ਼ਿਸ਼ ਗੁਰੂ ਮਹਾਰਾਜ ਦੀ ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੈ। ਮੈਂ ਕਹਿੰਦਾ ਇਹ ਤਾਂ ਸਾਨੂੰ ਗੁੜ੍ਹਤੀ 'ਚ ਮਿਲਿਆ, ਸਾਡੇ ਬਾਪੂ ਜੀ ਦੀ ਗੁੜ੍ਹਤੀ 'ਚੋਂ ਮਿਲਿਆ ਕਿ ਜੇ ਪਰਮਾਤਮਾ ਦਿੰਦਾ ਤਾਂ ਕੁਛ ਨਾ ਕੁਛ ਤੁਹਾਡੀ ਡਿਊਟੀ ਬਣਦੀ ਹੈ ਉਹ ਕਰਨਾ। ਤਾਮਿਲਨਾਡੂ ਦੇ ਵਿੱਚ ਸੋਚ ਵੀ ਨਹੀਂ ਸਕਦੇ, ਪੈਂਤੀ ਸੌ ਕਿਲੋਮੀਟਰ ਸੀਗਾ, ਇੱਕ ਮਹੀਨਾ ਮੈਂ ਖੁਦ ਰਿਹਾ ਉੱਥੇ, ਔਰ ਕਿੰਨੀਆਂ ਬਿਮਾਰੀਆਂ ਸੀ ਤੁਸੀਂ ਇਮੈਜਿਨ ਨਹੀਂ ਕਰ ਸਕਦੇ। ਉਹਨਾਂ ਦੇ ਰਿਸ਼ਤੇਦਾਰ ਛੱਡ ਕੇ ਭਾਗੇ ਸੀ ਸਾਰੇ ਲੋਕ। ਅੱਜ ਵੀ ਸਾਡੇ ਕੋਲ ਲੋਕ ਆਉਂਦੇ ਨੇ ਕਿ ਜੀ ਜਿਹੜੀ ਬਾਂਹ ਤੁਸੀਂ ਫੜੀ ਸਾਡੀ, ਉਹ ਉਹ ਕਿਸੇ ਨੇ ਵੀ ਨਹੀਂ ਫੜੀ, ਸਾਡੇ ਰਿਸ਼ਤੇਦਾਰ ਚਲੇ ਗਏ। ਸਾਢੇ ਤਿੰਨ ਸੌ ਬੰਦਾ ਗਿਆ ਸੀ ਸਾਡਾ, ਸਾਡੇ ਤੀਹ ਪੈਂਤੀ ਡਾਕਟਰ ਸੀਗੇ, ਵੀਹ ਪੱਚੀ ਨਰਸਾਂ ਸੀ ਸਾਡੀਆਂ, ਜਿਹਨਾਂ ਨੇ ਬਹੁਤ ਵੱਡੀ ਸੇਵਾ ਕੀਤੀ ਉੱਥੇ।
ਹੂੰ
ਲੋਕਾਂ ਨੇ ਕਿਤਾਬਾਂ ਲਿਖੀਆਂ ਨੇ ਉਹਦੇ ਉੱਤੇ। ਅਤੇ ਇੱਦਾਂ ਕਿਸਾਨ ਅੰਦੋਲਨ ਦੀ ਗੱਲ ਕਰ ਲਈਏ, ਆਹ ਸ਼ੂਗਰ ਮਿਲ ਦੀ ਗੱਲ ਕਰ, ਸਾਡਾ ਸਾਰਾ ਟੱਬਰ ਰੋਟੀ ਪਕਾਉਂਦਾ ਹੁੰਦਾ ਸੀ। ਲਾ ਸਾਡੇ ਮਤਲਬ ਜਵਾਕਾਂ ਤੋਂ ਲੈ ਕੇ ਅਸੀਂ ਸਵੇਰੇ ਚਾਰ ਵਜੇ ਉੱਠਦੇ ਸੀ, ਸਾਰਾ ਟੱਬਰ ਲਗਾਤਾਰ ਤਿੰਨ ਤਿੰਨ ਮਹੀਨੇ ਚੱਲਦਾ ਸੀ। ਸੋ ਇਹ ਬਖਸ਼ਿਸ਼ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਕੀਤੀ ਹੈ। ਅਤੇ ਜੇ ਕਹੀਏ ਵੀ ਸਾਡੀ ਇਹਦੇ 'ਚ ਕੋਈ ਕੰਟਰੀਬਿਊਸ਼ਨ ਨਹੀਂ ਹੈ, ਸਾਡੇ ਬਾਪੂ ਜੀ ਨੇ ਸਾਨੂੰ ਇਹ ਗੁੜ੍ਹਤੀ ਦਿੱਤਾ ਹੈ ਕਿ ਜਿੰਨਾ ਕਰੋਗੇ, ਔਰ ਇਹ ਗੁਰੂ ਦੀ ਬਖਸ਼ਿਸ਼ ਵੀ ਹੋਈ ਹੈ ਕਿ ਜਿੰਨਾ ਇਹ ਕੀਤਾ ਓਨਾ ਪਰਮਾਤਮਾ ਤੋਂ ਕਈ ਗੁਣਾ ਵੱਧ ਦੇ ਰਿਹਾ। ਦਰਸ਼ਨ ਬ੍ਰਦਰ ਮੇਰਾ, ਉਹ ਕਹਿੰਦਾ ਮੇਰੀ ਸਹੁੰ ਖਾਧੀ ਵੀ ਹੈ, ਜਦ ਮੇਰੇ ਕੋਲ ਇੱਕ ਗੈਸ ਸਟੇਸ਼ਨ 'ਚ ਹੀ ਪੈਟਰੋਲ ਪੰਪ ਸੀ, ਉਦੋਂ ਵੀ ਕੋਈ ਕੋਈ ਬੰਦਾ ਆ ਜਾਏ ਮੇਰੇ ਕੋਲ, ਉਹਦੀ ਰੋਟੀ ਦਾ ਇੰਤਜ਼ਾਮ ਕਰਨਾ, ਉਹਦੇ ਰਹਿਣ ਦਾ ਇੰਤਜ਼ਾਮ ਕਰਨਾ ਅਤੇ ਉਹਦਾ ਕੰਮ ਦਾ ਇੰਤਜ਼ਾਮ ਕਰਨਾ, ਇਹ ਮੇਰੀ ਜ਼ਿੰਮੇਵਾਰੀ ਹੈ, ਮੇਰੀ ਡਿਊਟੀ ਹੈ। ਸੋ ਪਰਮਾਤਮਾ ਜਿੰਨਾ ਉਹ ਕਰਦੇ ਆ ਓਨਾ ਵੱਧ ਦੇ ਰਿਹਾ। ਇਹ ਤਾਂ ਬਾਬੇ ਨਾਨਕ ਨੇ ਬਹੁਤ ਵੱਡੀ ਬਖਸ਼ਿਸ਼ ਕੀਤੀ ਹੋਈ ਹੈ। ਜੇ ਕਹੀਏ ਸਾਡਾ ਕੁਛ ਹੈ, ਸਾਡਾ ਕੁਛ ਵੀ ਨਹੀਂ ਹੈ ਇਹਦੇ 'ਚ, ਇਹ ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ।
ਹੂੰ ਰੱਖੜਾ ਸਾਹਿਬ, ਬਿਲਕੁਲ ਜਿਵੇਂ ਅਕਾਲੀ ਦਲ ਪੁਨਰ ਸੁਰਜੀਤ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਇੱਕ ਪਾਸੇ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਲਗਾਤਾਰ ਅਸੀਂ ਸੁਰਜੀਤ ਹੋ ਰਿਹਾ, ਪਰ ਹੁਣ ਤੱਕ ਕੋਈ ਵੀ ਧਰਾਤਲ 'ਤੇ ਪ੍ਰੋਗਰਾਮ ਤੁਹਾਡੇ ਵੱਲੋਂ ਨਹੀਂ ਕੀਤਾ ਜਾ ਰਿਹਾ। ਕੋਈ ਵੀ ਦਲਿਤਾਂ ਦੇ ਹੱਕ ਦੇ ਵਿੱਚ ਮਨਰੇਗਾ ਦਾ ਇੰਨਾ ਰੌਲਾ ਪੈ ਰਿਹਾ, ਕੋਈ ਮਨਰੇਗਾ ਦੇ ਹੱਕ ਦੇ ਵਿੱਚ ਜਾਂ ਕਿਸੇ ਹੋਰ ਪ੍ਰਕਾਰ ਦਾ ਕੋਈ ਵੀ ਪ੍ਰੋਗਰਾਮ ਨਹੀਂ ਕੀਤਾ ਜਾ ਰਿਹਾ। ਲੀਡਰਸ਼ਿਪ ਤਿਆਰ ਨਹੀਂ ਹੋਈ ਹਜੇ ਤੁਹਾਡੀ ਪੂਰੀ ਤਰ੍ਹਾਂ ਹੀ।
ਸਾਰੀ ਲੀਡਰਸ਼ਿਪ ਤਿਆਰ ਹੈ। ਤੁਸੀਂ ਸਾਡੇ ਪ੍ਰਧਾਨ ਦੇ ਬਿਆਨ ਪੜ੍ਹ ਕੇ ਦੇਖੋ, ਹਰ ਚੀਜ਼ ਦੇ ਉੱਤੇ ਬੋਲਦੇ ਨੇ ਉਹ। ਤੇ ਆਹ ਹੁਣ ਤੁਸੀਂ ਪੰਦਰਾਂ ਫਰਵਰੀ ਤੋਂ ਬਾਅਦ ਦੇ ਵਿੱਚ ਦੇਖਿਓ ਸਾਡੇ ਧੜਾ ਧੜ ਪ੍ਰੋਗਰਾਮ ਕਿੰਨੇ ਹੁੰਦੇ ਨੇ। ਹੁਣ ਸਾਡਾ ਤਾਂ ਟਾਈਮ ਹੀ ਨਹੀਂ ਲੱਗਣਾ, ਇੰਨਾ ਲੋਕਾਂ ਦੇ ਵਿੱਚ ਉਤਸ਼ਾਹ ਹੈ।
ਹੂੰ ਹੋਲੇ ਮਹੱਲੇ ਤੇ ਕੋਈ ਪ੍ਰੋਗਰਾਮ ਕਰ ਰਹੇ ਹੋ?
ਕਰਾਂਗੇ, ਪੱਕਾ ਕਰਾਂਗੇ, ਪੱਕਾ ਕਰਾਂਗੇ।
ਹੂੰ ਇੱਕ ਮੇਰਾ ਲਾਸਟ ਕੁਐਸਚਨ ਆ, ਦੋ ਹਜ਼ਾਰ ਸਤਾਈ ਦੇ ਲਈ ਤੁਹਾਡੇ ਕੋਲ ਵਿਜ਼ਨ ਕੀ ਆ?
ਵਿਜ਼ਨ ਤੁਸੀਂ ਦੇਖੋਗੇ, ਅਸੀਂ ਵਿਜ਼ਨ ਡਾਕੂਮੈਂਟ ਆਪਣਾ ਬਣਾ ਲਿਆ, ਕਿਸੇ ਵੱਡੇ ਪ੍ਰੋਗਰਾਮ ਦੇ ਉੱਤੇ ਉਹਨੂੰ ਉਹ ਕਰਾਂਗੇ ਤੇ ਉਹ ਸਾਰਾ ਵਿਜ਼ਨ ਤੁਹਾਡੇ ਕੋਲ ਆ ਜਾਊਗਾ।
ਹੂੰ ਬਿਲਕੁਲ। ਰੱਖੜਾ ਸਾਹਿਬ, ਤੁਸੀਂ ਮੁਲਾਕਾਤ ਲਈ ਸਮਾਂ ਦਿੱਤਾ, ਬਹੁਤ ਧੰਨਵਾਦ।
ਬਹੁਤ ਧੰਨਵਾਦ ਜੀ, Thank you very much ਜੀ।
ਤਾਂ ਇਹ ਸੀ ਸਰਦਾਰ ਸੁਰਜੀਤ ਸਿੰਘ ਰੱਖੜਾ, ਪੰਜਾਬ ਦੇ ਸਾਬਕਾ ਵਜ਼ੀਰ ਤੇ ਉੱਘੇ ਸਿਆਸੀ ਵਿਦਵਾਨ। ਚੰਗੀ ਤਰ੍ਹਾਂ ਉਹਨਾਂ ਨੇ ਵਿਸ਼ਲੇਸ਼ਣ ਕੀਤਾ ਕਿਵੇਂ ਅਕਾਲੀ ਦਲ ਪੁਨਰ ਸੁਰਜੀਤ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਜ਼ਮੀਨੀ ਪੱਧਰ ਤੇ ਵੀ ਕੰਮ ਕਰੇਗਾ, ਤੇ ਜੋ ਏਕੇ ਨੂੰ ਲੈ ਕੇ ਲਗਾਤਾਰ ਗੱਲ ਚੱਲ ਰਹੀ ਹੈ ਬਿਕਰਮ ਸਿੰਘ ਮਜੀਠੀਆ ਦੇ ਬਿਆਨ ਤੇ, ਉਸ ਤੇ ਵੀ ਬੋਲਦੇ ਦਿਖਾਈ ਦਿੱਤੇ ਨੇ ਕਿ ਫਿਲਹਾਲ ਦੀ ਘੜੀ ਕੋਈ ਵੀ ਏਕਾ ਨਹੀਂ ਹੋਵੇਗਾ, ਤੇ ਜੋ ਹੋਰ ਵੀ ਅਫਵਾਹਾਂ ਨੇ ਗਿਆਨੀ ਹਰਪ੍ਰੀਤ ਸਿੰਘ ਬਾਰੇ ਜੋ ਵੀ ਗੱਲਾਂ ਬਾਤਾਂ ਕੀਤੀਆਂ ਜਾ ਰਹੀਆਂ ਨੇ, ਉਹਨਾਂ ਸਾਰਿਆਂ ਦਾ ਵੀ ਖੰਡਨ ਕਰਦੇ ਦਿਖਾਈ ਦਿੱਤੇ ਨੇ। ਉਮੀਦ ਆ ਤੁਹਾਨੂੰ ਗੱਲਬਾਤ ਵਧੀਆ ਲੱਗੀ ਹੋਵੇਗੀ। ਜਲਦ ਮਿਲਾਂਗੇ ਇੱਕ ਹੋਰ ਸਿਆਸੀ ਮੁਲਾਕਾਤ ਦੇ ਨਾਲ। ਜੁੜੇ ਰਹੋ Rozana Lok Naad Tv ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।